ਲੁਧਿਆਣੇ ਨੂੰ ਬਿਲੋਂਗ ਕਰਦਾ। ਅਹ ਸਭ ਤੋਂ ਪਹਿਲਾਂ ਸਰ, thank you ਤੁਹਾਡਾ, ਸਾਨੂੰ ਸਾਨੂੰ ਇੰਨਾ ਵਧੀਆ ਮੌਕਾ ਦਿੱਤਾ ਤੁਸੀਂ ਸਟੋਰੀ ਬੋਲਣ ਦਾ। ਬੜੇ ਚਿਰਾਂ ਤੋਂ ਉਡੀਕ ਸੀ ਇਸ ਦਿਨ ਦੀ ਵੀ ਕਦੇ ਸਾਡਾ ਵੀ ਮੌਕਾ ਲੱਗੂ, ਅਸੀਂ ਵੀ ਸਟੋਰੀ ਬੋਲਾਂਗੇ, ਅਸੀਂ ਆਪਣਾ ਜੀਵਨੀ ਦੱਸਾਂਗੇ ਲੋਕਾਂ ਨੂੰ। ਅਹ ਫਿਰ ਸਰ ਅਹ ਆਪਣੇ ਸਪਾਂਸਰ ਪਰਮਿੰਦਰ ਸਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੰਟਰੋਡਿਊਸ ਕਰਾਇਆ ਇਸ ਨਿਊਟ੍ਰੀਸ਼ਨ ਨਾਲ। ਅਹ ਫਿਰ ਧੰਨਵਾਦ ਸਰ ਸਾਡੇ ਸਾਰੇ ਸੀਨੀਅਰ ਕੋਚਿਸ ਦਾ, ਤੁਹਾਡਾ, ਰਣ ਸਿੰਘ ਸਰ, ਰਣਜੀਤ ਕੌਰ ਮੈਮ ਜੀ ਦਾ ਔਰ ਪਲਕ ਮੈਮ ਔਰ ਜਿਤਨ ਸਰ ਜੀ ਦਾ ਔਰ ਸਾਡੇ ਸਾਰਿਆਂ ਦੇ ਮੈਂਟੋਰ ਗੁਰਮੁਖ ਸਰ ਐਂਡ ਬੀਨਾ ਜੀ ਮੈਮ ਦਾ। ਸਰ, ਸਟੋਰੀ ਅੱਗੇ ਪਹਿਲਾਂ ਮੈਮ ਆਪਣੇ ਇੰਟਰੋਡਕਸ਼ਨ ਦੇਣਗੇ, ਫਿਰ ਸਟੋਰੀ ਦੱਸਣਗੇ।
Good morning, sir. Good morning, Herbalife family. ਨਾਮ ਰਣਜੀਤ ਕੌਰ, ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ। ਹਰਬਲ ਲਾਈਫ ਦਾ ਵਧੀਆ ਖਾਣਾ ਖਾ ਕੇ ਮੈਂ ਆਪਣਾ ਅੱਠ ਕੇਜੀ weight ਨੂੰ ਸਰ ਗੇਨ ਕੀਤਾ ਹੈ। ਲਾਈਫ ਟੋਟਲੀ ਚੇਂਜ ਹੋ ਗਈ ਹੈ। Thank you ਕਰਨਾ ਚਾਹੁੰਦੀ ਹਾਂ ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ, ਜਿਹਨੇ ਸਾਨੂੰ ਇਹ ਜੀਵਨ ਦਿੱਤਾ। ਫਿਰ thank you ਕਰਨਾ ਚਾਹੁੰਦੀ ਹਾਂ ਮੇਰੇ ਮਾਂ-ਬਾਪ ਦਾ, ਜਿਹਨੇ ਮੈਨੂੰ ਇਹ ਬਹੁਤ ਸੋਹਣਾ ਜਨਮ ਦਿੱਤਾ। ਤੇ thank you sponsor ਦਾ, ਰੱਬ ਵਰਗੇ ਸਪਾਂਸਰ ਦਾ, ਜਿਹਨੇ ਸਾਨੂੰ ਕਮਿਊਨਿਟੀ ਇਹ ਸਿਸਟਮ ਸਾਨੂੰ ਦਿਖਾਇਆ। ਤੇ ਸਰ ਤੁਹਾਡਾ, ਪਲਕ ਮੈਮ ਦਾ, ਰਣਜੀਤ ਮੈਮ ਦਾ, ਗੁਰਮੁਖ ਸਰ ਦਾ ਇੰਨਾ ਵਧੀਆ ਸਾਨੂੰ ਓਪਰਚੁਨਿਟੀ ਦੇਣ ਲਈ। ਸਰ, ਅੱਜ ਤੋਂ ਤੁਸੀਂ ਗਿਆਰਾਂ ਅਗਸਤ ਦੋ ਹਜ਼ਾਰ ਬਾਈ ਨੂੰ ਵੀ ਸਾਨੂੰ ਸਟੋਰੀ ਬੋਲਣ ਦਾ ਮੌਕਾ ਦਿੱਤਾ ਸੀ।
ਸਤਿਨਾਮ ਵਾ।
ਅਸੀਂ ਇਸ ਮੌਕੇ ਦੀ ਵੇਟ ਕਰ ਰਹੇ ਸੀ। ਰਾਤ ਜਦੋਂ ਤੁਹਾਡੀ ਕਾਲ ਆਈ ਸਰ, ਅਸੀਂ ਇਮੀਡੀਏਟਲੀ ਹਾਂ ਕੀਤੀ ਹੈ ਸਰ। ਮਾਈਂਡ ਬਿਲਕੁਲ ਟੋਟਲੀ ਸਾਡਾ ਚੇਂਜ ਹੋ ਗਿਆ। ਅਹ ਮੈਂ ਸਰ ਦੱਸਣਾ ਚਾਹੁੰਦੀ ਹਾਂ ਕਿ ਅਹ ਗਿਆਰਾਂ ਅਗਸਤ ਦੋ ਹਜ਼ਾਰ ਬਾਈ ਨੂੰ ਸਾਡੀ ਪਹਿਲੀ ਅਕੈਡਮੀ, ਜੋ ਸਾਡੇ ਸਪਾਂਸਰ ਪਰਮਿੰਦਰ ਸਰ ਨੇ ਸਾਨੂੰ ਦਿਖਾਈ ਸੀ ਬਾਤ ਕਾਸਲ ਵਿੱਚ, ਉਹ ਸਾਡਾ ਫਰਸਟ ਐਕਸਪੀਰੀਅੰਸ ਸੀ। ਫਰਸਟ ਟਾਈਮ ਅਸੀਂ ਇੰਨੇ ਲੋਕਾਂ ਨੂੰ ਦੇਖਿਆ ਸੀ ਇੱਕ ਸਾਰ ਵੀ ਇਹ ਕੀ ਦੁਨੀਆ ਹੈ, ਕਿਹੜੀ ਦੁਨੀਆ, ਸਾਰੇ ਲੋਕ ਭੰਗੜੇ ਪਾ ਰਹੇ, ਇੰਜੋਏ ਕਰ ਰਹੇ ਆ। ਸਰ ਆਏ ਸੀ, ਬਿਲਕੁਲ ਲਾਸਟ ਵਿੱਚ ਬੈਠੇ ਸੀ, ਬਿਲਕੁਲ ਲਾਸਟ ਵਾਲੀ ਲਾਈਨ ਦੇ ਵਿੱਚ ਬੈਠੇ ਸੀ। ਹਾਊਸ ਪੂਰਾ ਫੁੱਲ ਹੋ ਚੁੱਕਿਆ ਸੀ, ਬਟ ਸਪੀਕਰ ਦੇ ਤੇ ਸਾਊਂਡ ਘੱਟ ਸੀ, ਸਾਨੂੰ ਕੁਝ ਵੀ ਸਮਝ ਨਹੀਂ ਆਇਆ, ਬਟ ਜੋ ਵੀ ਸੀ ਸਾਨੂੰ ਬਹੁਤ ਵਧੀਆ ਲੱਗਿਆ। ਹੌਲੀ ਹੌਲੀ ਸਰ ਇਦਾਂ ਹੀ ਹਸਬੰਡ ਨੇ ਨਿਊਟ੍ਰੀਸ਼ਨ ਲੈਣਾ ਸਟਾਰਟ ਕੀਤਾ ਆ, ਤੇ ਸਰ ਇਹਨਾਂ ਨੇ ਜਦੋਂ ਨਿਊਟ੍ਰੀਸ਼ਨ ਲੈਣਾ ਸਟਾਰਟ ਕੀਤਾ ਆ, ਤੇ ਫਿਰ ਸਰ ਮੈਂ ਵੀ ਉਸ ਤੋਂ ਬਾਅਦ ਵਿੱਚ ਨਿਊਟ੍ਰੀਸ਼ਨ ਕੰਜ਼ਿਊਮ ਕਰਨਾ ਸ਼ੁਰੂ ਕੀਤਾ। ਨਿਊਟ੍ਰੀਸ਼ਨ ਸਰ ਲੈਣ ਤੋਂ ਪਹਿਲਾਂ ਕੋਈ ਨੌਲੇਜ ਨਹੀਂ ਸੀ ਖਾਣ ਪੀਣ ਦੀ, ਅਹ ਕੋਈ ਵੀ ਸਾਨੂੰ ਪਤਾ ਨਹੀਂ ਸੀ ਵੀ ਕੀ ਖਾਣਾ, ਕੀ ਨਹੀਂ ਖਾਣਾ ਹੈ। ਕੋਈ ਵੀ ਬੇਟਾਈਮੇ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਅਸੀਂ ਰੋਟੀ ਖਾ ਲੈਂਦੇ ਸੀ, ਉਵੇਂ ਹੀ ਸੌ ਜਾਂਦੇ ਸੀ। ਸਵੇਰ ਨੂੰ ਜਦੋਂ ਉੱਠਦੇ ਸੀ ਤਾਂ ਬਦਹਜ਼ਮੀ ਹੋ ਜਾਂਦੀ ਸੀਗੀ। ਲਾਈਫ ਸਰ ਸਾਡੀ ਬਿਲਕੁਲ ਹੀ, ਬਾਡੀ ਨੂੰ ਜਿਹੜੇ ਮੇਰੇ ਚੈਲੰਜ ਆ ਰਹੇ ਸੀ, ਬੀਪੀ ਹਮੇਸ਼ਾ ਹੀ ਡਾਊਨ ਰਹਿੰਦਾ ਸੀਗਾ, ਵੀਕਨੈਸ ਰਹਿੰਦੀ ਸੀ, ਕੰਮ ਕਰਕੇ ਹਮੇਸ਼ਾ ਹੀ ਥਕਾਵਟ ਹੋ ਜਾਂਦੀ ਸੀ, ਚੱਕਰ ਆ ਜਾਂਦੇ ਸੀਗੇ। ਅਹ ਕੰਮ ਮਾੜਾ ਜਿਹਾ ਕਰਕੇ ਸਰ ਬੈੱਡ ਤੇ ਲੇਟ ਜਾਣਾ। ਬੱਚਿਆਂ ਨੇ ਵੀ ਦੇਖਣਾ ਕਿ ਮੰਮਾ ਨੂੰ ਕੀ ਹੋ ਜਾਂਦਾ ਹੈ ਕਿ ਥੋੜੀ ਕੁ ਦੇਰ ਬਾਅਦ ਬੈੱਡ ਤੇ ਲੇਟ ਜਾਂਦੇ ਨੇ। ਐਦਾਂ ਹੀ ਸਰ ਕਰਦੇ ਕਰਦੇ ਨਿਊਟ੍ਰੀਸ਼ਨ ਜਦੋਂ ਅਸੀਂ ਕੰਜ਼ਿਊਮ ਕੀਤਾ, ਉਹਦੇ ਨਾਲ ਸਰ ਬਾਡੀ ਨੂੰ ਅਹ, ਫਰਕ ਪੈਣਾ ਸ਼ੁਰੂ ਹੋਇਆ, ਤਾਂ ਬਾਡੀ ਐਕਟਿਵ ਹੋਈ, ਤਾਂ ਸਾਨੂੰ ਅਹ, ਵਧੀਆ ਲੱਗਿਆ ਸਰ ਇਹਨੂੰ ਯੂਜ਼ ਕਰਕੇ। ਇਦਾਂ ਹੀ ਕਰਦੇ ਕਰਦੇ ਸਰ ਅਸੀਂ ਆਪਣਾ ਟੋਟਲ ਕੰਜ਼ਿਊਮ ਕੀਤਾ, ਪੂਰੀ ਫੈਮਿਲੀ ਨੇ ਲੈਣਾ ਸਟਾਰਟ ਕੀਤਾ।
ਤੇ ਹੋਰ ਮੈਂ ਦੱਸਣਾ ਚਾਹੁੰਦੀ ਹਾਂ ਸਰ, ਮੇਰੀ ਜੋ ਲਾਈਫ ਆ, ਮੇਰੀ ਮੈਰਿਜ ਅਵਤਾਰ ਸਰ ਨਾਲ ਦੋ ਹਜ਼ਾਰ ਛੇ ਦੇ ਵਿੱਚ ਹੋਈ ਸੀ। ਸੱਤ ਤੋਂ ਬਾਅਦ ਦੋ ਬੱਚੇ ਹੋਏ ਮੇਰੇ। ਬੇਟਾ ਮੇਰਾ ਬੇਟਾ ਬੀਏ ਦੇ ਵਿੱਚ ਹੈ, ਮੇਰੀ ਬੇਟੀ ਹੈ ਜੋ ਪਲੱਸ ਵਨ ਦੇ ਵਿੱਚ ਹੈ। ਸਰ, ਇਦਾਂ ਹੀ ਹੌਲੀ ਹੌਲੀ ਜੋ ਲੇਡੀਜ਼ ਨੂੰ ਚੈਲੰਜ ਆਉਂਦੇ ਨੇ, ਉਹ ਮੈਰਿਜ ਤੋਂ ਬਾਅਦ ਦੀ ਪ੍ਰੋਬਲਮ ਥੋੜੀ ਥੋੜੀਆਂ ਆਉਣੀਆਂ, ਬਾਡੀ ਦੇ ਵਿੱਚ ਇਸ਼ੂ ਸ਼ੁਰੂ ਹੋ ਜਾਂਦੇ ਨੇ। ਇਦਾਂ ਹੀ ਕਰਦੇ ਕਰਦੇ ਸਰ ਬਾਡੀ ਚੈਲੰਜ ਦੇ ਵਿੱਚ ਜਾਣ ਲੱਗੀ ਸੀ। ਨਿਊਟ੍ਰੀਸ਼ਨ ਬਾਰੇ ਜਾਣਕਾਰੀ ਹੋਈ ਤਾਂ ਨਿਊਟ੍ਰੀਸ਼ਨ ਕੰਜ਼ਿਊਮ ਕੀਤਾ ਪ੍ਰੋਪਰ ਅਸੀਂ। ਇਹਦੇ ਨਾਲ ਹੀ ਅਸੀਂ ਆਪਣੇ ਆਪ ਨੂੰ ਪੂਰਾ ਪ੍ਰੋਪਰ ਫਿੱਟ ਕੀਤਾ ਆ। ਸਰ, ਮੈਂ ਇੱਕ ਇਹ ਵੀ ਗੱਲ ਦੱਸਣਾ ਚਾਹੁੰਦੀ ਹਾਂ ਕਿ ਮੈਂ ਪੇਕੇ ਘਰ ਤੋਂ ਸਾਰਿਆਂ ਨਾਲੋਂ ਛੋਟੀ ਹਾਂ, ਅਸੀਂ ਪੰਜ ਭੈਣ ਭਰਾ ਹਾਂ। ਮੇਰੇ ਤਿੰਨ ਸਿਸਟਰ ਮੇਰੇ ਤੋਂ ਵੱਡੀਆਂ ਨੇ, ਫੋਰਥ ਨੰਬਰ ਤੇ ਮੇਰਾ ਬ੍ਰਦਰ ਹੈ ਸਰ। ਉਸ ਤੋਂ ਬਾਅਦ ਮੇਰਾ ਜਨਮ ਹੋਇਆ। ਮੈਨੂੰ ਤਾਂ ਜਿਵੇਂ ਹੁੰਦਾ ਨਾ, ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਨੇ ਮੁੰਡਿਆਂ ਦੀ ਜੋੜੀ ਬਣਾ ਲਓ, ਮੈਂ ਜੋੜੀ ਬਣਾਉਣ ਦੇ ਚੱਕਰ ਵਿੱਚ ਹੀ ਆ ਗਈ। ਮੈਂ ਆਪਣੀ ਮੰਮੀ ਨੂੰ ਕਹਿਣੀ ਹੁੰਦੀ ਆ, ਮੈਂ ਤਾਂ ਧੱਕੇ ਨਾਲ ਹੀ ਮੈਂ ਕਿ ਇਸ ਦੁਨੀਆ ਤੇ ਆਈ ਹੋਈ ਹਾਂ, ਕੋਈ ਪਲਾਨ ਬੱਚਾ ਨਹੀਂ ਹੈਗਾ, ਮੈਂ ਅਨਪਲਾਨ ਬੱਚਾ ਹੀ ਹਾਂ। ਤੇ ਜਿਵੇਂ ਸਰ ਹੁੰਦਾ ਨਾ ਵੀ ਸਿਆਣੇ ਬਜ਼ੁਰਗ ਘਰ ਦੇ ਵਿੱਚ ਕੁੜੀਆਂ ਨੂੰ ਥੋੜੀ ਘੱਟ ਅਹਿਮੀਅਤ ਦਿੰਦੇ ਹੁੰਦੇ ਨੇ। ਮਾਂ-ਬਾਪ ਨੇ ਸਰ ਪਲੱਸ ਟੂ ਹੀ ਕਰਵਾਈ ਹੈ, ਪਲੱਸ ਟੂ ਤੋਂ ਬਾਅਦ ਸਾਨੂੰ ਪੜ੍ਹਨ ਦਾ ਮੌਕਾ ਨਹੀਂ ਦਿੱਤਾ। ਪੜ੍ਹਨ ਦਾ ਸ਼ੌਂਕ ਬਹੁਤ ਸੀ, ਕੁਝ ਕਰਨ ਦਾ ਬਹੁਤ ਵਧੀਆ ਸਾਨੂੰ ਅੱਗੇ ਸ਼ੌਂਕ ਸੀਗਾ, ਉਹ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਸੀਗਾ ਵੀ ਕੁੜੀਆਂ ਆਪਣੇ ਘਰੇ ਸੈੱਟ ਹੋ ਜਾਣਗੀਆਂ ਤਾਂ ਇਹਨਾਂ ਦੀ ਲਾਈਫ ਸੈੱਟ ਹੋ ਜੂਗੀ। ਸਾਡੇ ਕੀ ਸੁਪਨੇ ਸੀ, ਉਹ ਸਾਤੋਂ ਕਿਸੇ ਨੇ ਵੀ ਨਹੀਂ ਸਰ ਪੁੱਛਿਆ, ਉਹ ਕਿਤੇ ਨਾ ਕਿਤੇ ਸਾਡੇ ਦੱਬੇ ਹੋਏ ਸੀ। ਅਵਤਾਰ ਸਰ ਨਾਲ ਮੈਰਿਜ ਹੋਈ, ਇਹਨਾਂ ਨੇ ਮੇਰੀ ਫੁੱਲ ਸਪੋਰਟ ਕੀਤੀ ਆ, ਇਹਨਾਂ ਨੇ ਹਰ ਵਕਤ ਮੇਰਾ ਸਾਥ ਦਿੱਤਾ ਵਾ। ਮੈਰਿਜ ਤੋਂ ਬਾਅਦ ਵੀ ਸਰ ਘਰ ਵਿੱਚ ਬਹੁਤ ਜ਼ਿਆਦਾ ਚੈਲੰਜ ਆਏ ਸੀ, ਜਿੱਥੇ ਇਹਨਾਂ ਨੇ ਮੇਰੀ ਸਪੋਰਟ ਕੀਤੀ ਆ ਉੱਥੇ ਹੋਰ ਕਿਸੇ ਨੇ ਵੀ ਨਹੀਂ ਕੀਤੀ ਹੈਗੀ। ਅੱਜ ਇਹ ਅਗਰ ਮੇਰੇ ਨਾਲ ਨਹੀਂ, ਸ਼ਾਇਦ ਮੈਂ ਇਸ ਦੁਨੀਆ ਦੇ ਵਿੱਚ ਮੈਂ ਜਿਉਂਦੀ ਜਾਗਦੀ ਤੁਹਾਡੇ ਸਾਹਮਣੇ ਬੈਠੀ, ਕਿਉਂਕਿ ਇੱਕ ਟਾਈਮ ਏਦਾਂ ਦਾ ਵੀ ਆ ਗਿਆ ਸੀ ਕਿ ਮੈਨੂੰ ਲੱਗਦਾ ਸੀ ਕਿ ਯਾਰ ਕੁੜੀਆਂ ਦੀ ਕੋਈ ਜ਼ਿੰਦਗੀ ਨਹੀਂ ਹੈਗੀ, ਕੋਈ ਜ਼ਿੰਦਗੀ ਨਹੀਂ ਹੈਗੀ ਇਹਨਾਂ ਦੀ, ਕਿਉਂਕਿ ਮਾਂ-ਬਾਪ ਨੇ ਕੋਈ ਪੁੱਛਿਆ ਨਹੀਂ ਤੁਹਾਨੂੰ, ਤੁਹਾਡੇ ਸੁਪਨੇ ਕੀ ਨੇ, ਤੁਹਾਡੇ ਕੀ ਕੀ ਨੇ। ਸਿਰਫ ਵਿਆਹ ਤਾਂ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਖਤਮ ਕਰ ਦਿੱਤੀ। ਅੱਗੋਂ ਬੱਚੇ ਹੋ ਗਏ, ਲਾਈਫ ਹੋ ਗਈ, ਸਟਰਗਲ ਦੇ ਵਿੱਚ ਕਾਫੀ ਸਾਲਾਂ ਤੋਂ ਚੱਲਦੀ ਆਈ ਆ। ਜੋ ਮਨ ਦੇ ਅੰਦਰ ਕਿਤੇ ਨਾ ਕਿਤੇ ਅਰਮਾਨ ਸੀ, ਦਬੇ ਹੋਏ ਸੀ, ਛੁਪੇ ਹੋਏ ਸੀ, ਉਹ ਸਰ ਹਰਬਲ ਲਾਈਫ ਦੇ ਵਿੱਚ ਆ ਕੇ ਸਾਡੇ ਪੂਰੇ ਹੋਏ ਨੇ। ਘੁੰਮਣਾ ਤਾਂ ਬਹੁਤ ਦੂਰ ਦੀ ਗੱਲ ਹੈ ਸਰ, ਅਸੀਂ ਆਪਣੇ ਘਰ ਤੋਂ ਬਾਹਰ ਵੀ ਕਿਤੇ ਨਹੀਂ ਜਾ ਸਕਦੇ ਸੀ ਪੇਕੇ ਘਰ, ਕਿਉਂਕਿ ਮੇਰੇ ਦਾਦਾ ਜੀ ਬਹੁਤ ਸਟ੍ਰਿਕਟ ਸੀ। ਉਹਨਾਂ ਦਾ ਮੰਨਣਾ ਇਹ ਸੀ ਵੀ ਅਗਰ ਮੰਨ ਲਓ ਰਸਤੇ ਵਿੱਚ ਅਸੀਂ ਸਕੂਲ ਜਾ ਰਹੇ ਹਾਂ, ਸਾਡੀ ਫਰੈਂਡ ਦਾ ਘਰ ਘਰੇ ਨਾਲ ਹੀ ਹੈ, ਜੇ ਅਸੀਂ ਉਹਦੇ ਨਾਲ ਵੀ ਦੋ ਮਿੰਟ ਖੜ ਕੇ ਉਹਨੂੰ ਸਕੂਲ ਲੈ ਕੇ ਜਾਣ ਵਾਸਤੇ ਜਾਵਾਂਗੇ ਵੀ ਦੋਨੇ ਇਕੱਠੀਆਂ ਹੋ ਕੇ ਜਾਵਾਂਗੇ, ਸਰ ਸਾਨੂੰ ਉਹ ਵੀ ਅਲਾਊਡ ਨਹੀਂ ਸੀਗਾ। ਇਹ ਚੀਜ਼ਾਂ ਬਹੁਤ ਅਸੀਂ ਫੇਸ ਕੀਤੀਆਂ ਨੇ। ਬਟ ਫਿਰ ਅਵਤਾਰ ਸਰ ਨਾਲ ਜਦੋਂ ਮੇਰੀ ਮੈਰਿਜ ਹੋਈ, ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਹੈ। ਇਹਨਾਂ ਦਾ ਇੰਨਾ ਕੁ ਜ਼ਿਆਦਾ ਸਾਥ ਦਿੱਤਾ ਹੈ ਕਿ ਮੈਂ ਇਹਨਾਂ ਨੂੰ ਬਹੁਤ ਦਿਲ ਤੋਂ ਮੰਨਦੀ ਹਾਂ ਵੀ ਅੱਜ ਅਗਰ ਇਹ ਨਹੀਂ ਤਾਂ ਸ਼ਾਇਦ ਮੈਂ ਆ, ਕਿਉਂਕਿ ਇਹਨਾਂ ਦੇ ਨਾਲ ਹੀ ਮੇਰੀ ਸਾਰੀਆਂ ਖੁਸ਼ੀਆਂ ਨੇ। ਇੱਕ ਹਸਬੈਂਡ ਵਾਈਫ ਦਾ ਜੋ ਸਾਥ ਹੁੰਦਾ ਸਰ, ਬਹੁਤ ਇੱਕ ਦੂਜੇ ਨੂੰ ਸਪੋਰਟ ਕਰਦਾ ਆ। ਤੇ ਏਦਾਂ ਹੀ ਕਰਦੇ ਕਰਦੇ ਸਰ, ਚਲੋ ਹਰਬਲ ਲਾਈਫ ਦੇ ਵਿੱਚ ਫਸਟ ਟਾਈਮ ਅਸੀਂ ਜਦੋਂ ਟੈਨ ਕੇ ਕਰਕੇ ਸਰ ਕਸੌਲੀ ਗਏ ਸੀ, ਮੈਂ ਸਵਿਮਿੰਗ ਪੂਲ ਉੱਥੇ ਸ਼ਿਮਲੇ ਗਏ ਸੀ ਮੈਂ ਸਵਿਮਿੰਗ ਪੂਲ ਸਰ ਉੱਥੇ ਪਹਿਲੀ ਵਾਰੀ ਦੇਖਿਆ ਸੀ। ਪਹਿਲੀ ਵਾਰੀ ਮੈਂ ਕਾਸਟਿਊਮ ਪਾ ਕੇ ਸਵਿਮਿੰਗ ਪੂਲ ਦੇ ਵਿੱਚ ਗਈ ਸੀ, ਕਿਉਂਕਿ ਕਦੇ ਕਿਤੇ ਘੁੰਮਣ ਗਏ ਨਹੀਂ। ਮੈਰਿਜ ਤੋਂ ਬਾਅਦ ਵੀ ਜਦੋਂ ਮੇਰੀ ਮੈਰਿਜ ਹੋਈ ਤਾਂ ਇਹ ਕਹਿੰਦੇ ਸੀਗੇ ਵੀ ਮੁੰਡਾ ਹਰ ਸਾਲ ਕਿਤੇ ਨਾ ਕਿਤੇ ਘੁੰਮਣ ਜਾਂਦਾ ਹੈ। ਮਨ ਦੇ ਵਿੱਚ ਸੀਗਾ ਵੀ ਨਹੀਂ ਯਾਰ, ਕਿਤੇ ਨਾ ਕਿਤੇ ਘੁੰਮਣ ਜਾਵਾਂਗੇ ਵਿਆਹ ਤੋਂ ਬਾਅਦ। ਕਿਤੇ ਨਹੀਂ ਗਏ, ਸਿਰਫ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਸੀਗੇ ਤਾਂ ਹੋਰ ਕਿਤੇ ਵੀ ਨਹੀਂ ਅਸੀਂ ਗਏ। ਹਰਬਲ ਲਾਈਫ ਦੇ ਆਉਣ ਵਿੱਚ ਬਾਅਦ ਹੀ ਅਸੀਂ ਜਿੱਥੇ ਵੀ ਗਏ ਹਾਂ ਘੁੰਮਣ, ਉਹ ਹਰਬਲ ਲਾਈਫ ਦੀ ਬਦੌਲਤ ਹੀ ਸਰ ਗਏ ਹਾਂ। ਅੱਗੋਂ ਅਵਤਾਰ ਸਰ ਸ਼ੇਅਰ ਕਰਨਗੇ।
ਸਰ, ਇਹ ਜਿਹੜੀ ਕਮਿਊਨਿਟੀ ਹੈ, ਇਹਦਾ ਆਪਾਂ ਕੁਝ ਬਿਆਨ ਨਹੀਂ ਕਰ ਸਕਦੇ। ਇਹਦੇ ਵਿੱਚ ਨਾ, ਇਸ ਸਿਸਟਮ ਦੇ ਵਿੱਚ ਜੋ ਮਤਲਬ ਹੈ, ਸਾਨੂੰ ਫਿਜ਼ੀਕਲੀ ਤਾਂ ਫਿਟਨੈਸ ਮਿਲਦੀ ਮਿਲਦੀ ਹੈ, ਫਿਜ਼ੀਕਲ ਦੇ ਨਾਲ ਨਾਲ ਮੈਂਟਲੀ ਤੇ ਇਮੋਸ਼ਨਲੀ ਬਹੁਤ ਸਟਰੋਂਗ ਹੁੰਦੇ ਆ ਸਰ, ਕਿਉਂਕਿ ਮਤਲਬ ਇਹ ਚੀਜ਼ਾਂ ਕਦੇ ਜ਼ਿੰਦਗੀ ਦੇ ਵਿੱਚ ਮਤਲਬ ਕੁਝ ਆਇਆ ਹੀ ਨਹੀਂ ਸੀ। ਬਾਈ ਪ੍ਰੋਫੈਸ਼ਨ ਮੈਂ ਮੈਡੀਕਲ ਸਟੋਰ ਦਾ ਕੰਮ ਕਰਦਾ ਸੀ। ਚੌਵੀ ਸਾਲ ਤੋਂ ਮੈਂ ਆਪਣੀ ਸ਼ਾਪ ਰਨ ਕਰ ਰਿਹਾ ਸੀਗਾ। ਸੰਨ ਦੋ ਹਜ਼ਾਰ ਤੋਂ ਮੈਂ ਆਪਣੀ ਸ਼ਾਪ ਰਨ ਕਰ ਰਿਹਾ ਸੀ ਮੈਡੀਕਲ ਦੀ। ਤੇ ਬਸ ਜ਼ਿੰਦਗੀ ਕੀ ਸੀ ਵੀ ਘਰ ਤੋਂ ਦੁਕਾਨ ਤੇ, ਦੁਕਾਨ ਤੋਂ ਘਰ, ਘਰ ਦੁਕਾਨ ਤੇ, ਦੁਕਾਨ ਤੋਂ ਘਰ। ਰਾਤ ਨੂੰ ਗਿਆਰਾਂ ਵਜੇ ਸ਼ਾਪ ਤੋਂ ਕਲੋਜ਼ ਕਰਕੇ ਜਾਣਾ, ਸੌਂਦੇ ਗਿਆਰਾਂ ਬਾਰਾਂ ਇੱਕ ਵੱਜ ਜਾਣਾ, ਸਵੇਰੇ ਫੇਰ ਸਾਢੇ ਛੇ ਸੱਤ ਵਜੇ ਸ਼ਾਪ ਖੋਲ੍ਹ ਲੈਣੀ। ਜ਼ਿੰਦਗੀ ਮਤਲਬ ਇਹੀ ਹੋ ਚੁੱਕੀ ਸੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕੋਈ ਲਾਈਫ ਹੈ ਨਹੀਂ ਸੀ। ਦਵਾਈਆਂ ਵਿੱਚ ਬੈਠੇ ਹੋਏ, ਦਵਾਈਆਂ ਬਾਰੇ ਜਾਣਦੇ ਹੋਏ ਸਾਰਾ ਕੁਝ ਸੀ, ਲੇਕਿਨ ਘਰ ਨੂੰ ਵੀ ਇੱਕ ਮੈਡੀਕਲ ਸਟੋਰ ਬਣਾ ਲਿਆ ਸੀ, ਕਿਉਂਕਿ ਘਰ ਦੇ ਵਿੱਚ ਸਾਰਿਆਂ ਨੂੰ ਹੀ ਚੈਲੰਜ ਬਹੁਤ ਸੀ। ਹੈਲਥ ਚੈਲੰਜ ਦੇ ਵਿੱਚ ਮਤਲਬ ਓਵਰਵੇਟ ਦਾ ਸਭ ਤੋਂ ਪਹਿਲਾਂ ਤਾਂ ਓਵਰਵੇਟ ਦਾ ਨਹੀਂ ਸੀ ਪਤਾ ਵੀ ਓਵਰਵੇਟ ਵੀ ਹੁੰਦੀ ਹੈ ਕੋਈ ਚੀਜ਼। ਅਸੀਂ ਮੈਂ ਆਪਣੇ ਆਪ ਨੂੰ ਘਰ ਦੇ ਵਿੱਚ ਮੇਰਾ weight ਪਚਾਸੀ ਕਿਲੋ ਹੋਇਆ ਹੋਇਆ ਸੀ, ਕਿਉਂਕਿ ਸੀਟਿੰਗ ਜੌਬ ਸੀ, ਬੈਠੇ ਰਹਿਣਾ, ਬੈਠੇ ਰਹਿਣਾ, ਬੈਠੇ ਰਹਿਣਾ। ਮਾਂ-ਬਾਪ ਨੇ ਪਹਿਲਾਂ ਤੋਂ ਸ਼ੁਰੂ ਤੋਂ ਹੀ, ਜਿਵੇਂ ਆਪਾਂ ਪੁਰਾਣੇ ਪੁਰਾਣੇ ਬਜ਼ੁਰਗ ਕਹਿੰਦੇ, ਦੁੱਧ ਘਿਓ ਨਾਲ ਪਲਿਆ ਹੋਇਆ ਸੀਗਾ, ਖੁਰਾਕ ਖੁੱਲ੍ਹੀ ਸੀਗੀ, ਖਾਣ ਪੀਣ ਨੂੰ ਇੱਦਾਂ ਸ਼ੌਂਕ ਬਣਿਆ ਸੀ ਵੀ ਖਾਂਦੇ ਪੀਂਦੇ ਘਰ ਦੇ ਆ। ਦੁੱਧ ਕੱਚਾ ਲੀਟਰ ਲੀਟਰ ਪੀ ਜਾਣਾ, ਮਲਾਈ ਤੋਂ ਬਿਨਾਂ ਮੈਂ ਕਦੇ ਰੋਟੀ ਨਹੀਂ ਸੀ ਖਾਂਦਾ। ਤੇ ਇਹਦੇ ਵਿੱਚ ਕਰਦੇ ਕਰਦੇ ਮਤਲਬ ਓਵਰਵੇਟ ਇੰਨਾ ਹੋ ਗਿਆ ਕਿ ਪਚਾਸੀ ਕਿਲੋ ਪੇਟ ਵੱਧ ਕੇ ਹੋ ਗਿਆ ਸੀ ਮੇਰਾ। ਤੇ ਮਤਲਬ ਜਿਵੇਂ ਤੁਸੀਂ ਫੋਟੋ ਦੇ ਵਿੱਚ ਦੇਖ ਰਹੇ ਹੋ, ਪੇਟ ਵੱਧ ਕੇ ਮੇਰਾ ਡਬਲ ਐਕਸਲ ਸਾਈਜ਼ ਹੋਇਆ ਹੋਇਆ ਸੀ ਮੇਰਾ ਕੱਪੜਿਆਂ ਦਾ, ਜੋ ਅੱਜ ਕੇ ਮੇਰਾ ਐਮ ਸਾਈਜ਼ ਆ। ਤੇ ਹੁਣ ਮਤਲਬ ਇਹ ਚੀਜ਼ ਇੰਨੀ ਕੁ ਵੱਧ ਗਈ ਸੀ, ਮੈਂ ਪਚਾਸੀ ਕਿਲੋ ਦਾ, ਮੇਰੇ ਪਾਪਾ ਸੌ ਕਿਲੋ, ਮੰਮਾ ਇੱਕ ਸੌ ਚਾਰ ਕਿਲੋ ਦੇ ਹੋਏ ਹੋਏ ਸੀ। ਮੈਂ ਆਪਣੇ ਆਪ ਨੂੰ ਫਿੱਟ ਇਸ ਕਰਕੇ ਸੋਚਦਾ ਸੀ ਕਿਉਂਕਿ ਮੈਂ ਉਹਨਾਂ 'ਚੋਂ ਆਪਣੇ ਆਪ ਨੂੰ ਸਭ ਤੋਂ ਘੱਟ ਮੰਨਦਾ ਸੀ। ਔਰ ਹੈਲਥ ਕੌਨਸ਼ੀਅਸ ਅਠਾਨਵੇਂ ਦੇ ਵਿੱਚ ਮੈਂ ਪਹਿਲੀ ਵਾਰ weight ਘਟਾਉਣ ਲਈ ਜਿਮ ਲੱਗਿਆ ਸੀ ਤੇ ਪੰਜ ਚਾਰ ਕਿਲੋ ਘਟਾ ਲੈਂਦੇ ਸੀ, ਫਿਰ ਵੱਧ ਜਾਂਦੇ, ਪੰਜ ਚਾਰ ਕਿਲੋ ਘਟਾ ਲੈਂਦੇ ਸੀ, ਫਿਰ ਵੱਧ ਜਾਂਦਾ ਸੀ। ਮੈਨੂੰ ਇਹ ਸੀ ਵੀ ਮੈਂ ਆਪਣਾ weight maintain ਕਰਨਾ ਜਾਣਦਾ ਵਾਂ, ਮੈਨੂੰ ਪੰਜ ਚਾਰ ਕਿਲੋ ਘਟਾਉਣਾ ਆਉਂਦਾ ਵਾ। ਪਚਾਸੀ ਤੋਂ ਕਦੇ ਉੱਤੇ ਜਾਣੇ ਤਾਂ ਅਸੀਂ ਘਟਾ ਕੇ ਕਦੇ ਸਤੱਤਰ ਅਠੱਤਰ ਤੋਂ ਥੱਲੇ ਆਏ ਨਹੀਂ ਸੀਗਾ। ਤੇ ਬਿਆਲੀ ਸਾਲ ਦੀ ਉਮਰ ਦੇ ਵਿੱਚ ਆਂਦੇ ਆਂਦੇ ਮੇਰੇ ਗੋਡਿਆਂ ਨੂੰ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਸੀ। ਜਦ ਕਿ ਮਤਲਬ ਮੈਂ ਮਤਲਬ ਜੁਆਇੰਟਸ ਵਾਲੇ ਡਾਕਟਰਾਂ ਨੂੰ ਕਾਫੀ ਨੂੰ ਦਿਖਾਇਆ, ਲੁਧਿਆਣਾ ਪਾਵਰ ਹਸਪੀਟਲ ਆ ਉੱਥੇ ਮੇਰਾ ਟ੍ਰੀਟਮੈਂਟ ਚੱਲਿਆ, ਕਲਿਆਣ ਹਸਪੀਟਲ ਉੱਥੇ ਮੇਰਾ ਟ੍ਰੀਟਮੈਂਟ ਚੱਲਿਆ, ਹੋਰ ਕਾਫੀ ਡਾਕਟਰਾਂ ਨੂੰ ਦਿਖਾਇਆ। ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਤੁਹਾਡਾ ਵਿਟਾਮਿਨ ਡੀ ਥ੍ਰੀ ਬਿਲਕੁਲ ਨਿਲ ਹੋ ਚੁੱਕਿਆ, ਮਤਲਬ ਕੈਲਸ਼ੀਅਮ ਘੱਟ ਚੁੱਕਿਆ, ਗਰੀਸ ਖਤਮ ਹੋ ਚੁੱਕੀ ਹੈ। ਮੈਨੂੰ ਇਹ ਨਹੀਂ ਸਮਝ ਆ ਰਿਹਾ ਸੀ ਬਈ ਇੰਨਾ ਦੁੱਧ, ਮੱਖਣ, ਘਿਓ, ਇੰਨੀ ਖੁਰਾਕ, ਲੱਸੀ, ਮਤਲਬ ਦੁੱਧ ਘਿਓ, ਮਤਲਬ ਇੰਨੀ ਇੰਨਾ ਖਾਣ ਦਾ ਸ਼ੌਂਕ ਸੀ ਕਿ ਮਤਲਬ ਪੁੱਛੋ ਨਾ। ਲੇਕਿਨ ਮੈਨੂੰ ਇਹ ਸਮਝ ਤੋਂ ਬਾਹਰ ਹੋ ਗਿਆ ਵੀ ਮੈਂ ਇੰਨਾ ਖਾਣ ਪੀਣ ਦੇ ਬਾਅਦ, ਜਿਹਦੇ ਕਰਕੇ ਅਸੀਂ ਕਹਿੰਦੇ ਹਾਂ ਵੀ ਕੈਲਸ਼ੀਅਮ ਦੁੱਧ ਨੂੰ ਮਿਲਦਾ ਵਾ।
ਘਿਓ ਤੋਂ ਵਧੀਆ ਖੁਰਾਕ ਆ, ਤਾਕਤ ਤਾਕਤ ਮਿਲਦੀ ਆ, ਵੀ ਮੇਰੀ ਗਰੀਸ ਵਗੈਰਾ, ਮੇਰੇ ਗੋਡੇ ਵਗੈਰਾ ਕਿਉਂ ਖਤਮ ਹੋ ਗਈ? ਮੈਨੂੰ ਇਦਾਂ ਲੱਗਦਾ ਹੁੰਦਾ ਸੀ ਮੇਰੇ ਮਤਲਬ ਜੁਆਇੰਟਸ ਗੋਡੇ ਤੋਂ ਮੈਨੂੰ ਟੁੱਟ ਕੇ ਲੱਤ ਅਲੱਗ ਹੋ ਜੂ ਜੇ ਮੈਂ ਕਿਸੇ ਉਚਾਈ ਵਗੈਰਾ ਚੜ੍ਹਦਾ ਹੁੰਦਾ ਸੀਗਾ, ਸੀੜੀਆਂ ਚੜ੍ਹਦਾ ਹੁੰਦਾ ਸੀਗਾ। ਫਿਰ ਮਤਲਬ ਇਦਾਂ ਮੰਮੀ ਨੂੰ ਓਵਰਵੇਟ ਕਰਕੇ ਬੀਪੀ ਦੀ ਪ੍ਰੋਬਲਮ, ਯੂਰਿਕ ਐਸਿਡ ਦੀ ਪ੍ਰੋਬਲਮ, ਸ਼ੂਗਰ ਦੀ ਪ੍ਰੋਬਲਮ, ਪਾਪਾ ਨੂੰ ਇਦਾਂ ਸ਼ੂਗਰ, ਯੂਰਿਕ ਐਸਿਡ ਤੇ ਇਹ ਪ੍ਰੋਬਲਮਾਂ ਇਦਾਂ ਹੋ ਗਈਆਂ ਸੀ। ਐਸਿਡ ਤੋਂ ਬਿਨਾਂ ਮਤਲਬ ਐਸਿਡ ਦਾ ਕੈਪਸੂਲ, ਖਾਲੀ ਪੇਟ ਵਾਲਾ ਜਿਹੜਾ ਕੈਪਸੂਲ ਅੱਜ ਕੱਲ੍ਹ ਸਾਰੇ ਖਾਂਦੇ ਆ, ਡੀਐਸਆਰ ਦਾ ਕੈਪਸੂਲ, ਸਾਡੇ ਘਰ ਦੇ ਵਿੱਚ ਹਰੇਕ ਦਾ ਬਾਕਸ ਅਲੱਗ ਹੁੰਦਾ ਸੀ, ਮੰਮਾ ਦਾ ਅਲੱਗ, ਮੇਰਾ ਅਲੱਗ, ਪਾਪਾ ਦਾ ਅਲੱਗ। ਬਸ ਆਪਣੀ ਮੈਡੀਸਿਨ ਕੱਢੀ ਜਾਣੀ, ਖਾਈ ਜਾਣੀ। ਘਰ ਦਾ ਮੈਡੀਕਲ ਸਟੋਰ ਬਣਾਇਆ ਸੀ। ਕਿਸੇ ਨੂੰ ਖੰਘ, ਜ਼ੁਕਾਮ, ਬੁਖਾਰ ਜੋ ਵੀ ਹੁੰਦਾ ਸੀ, ਮੈਂ ਹੀ ਟ੍ਰੀਟਮੈਂਟ ਕਰੀ ਜਾਂਦਾ ਸੀਗਾ, ਪਰ ਆਪਣੀ ਸਿਹਤ ਦਾ ਵੀ ਧਿਆਨ ਨਹੀਂ ਰੱਖ ਸਕ ਸਕ ਰਿਹਾ ਸੀ। ਸ਼ੁਕਰ ਆ ਮੈਨੂੰ ਮੇਰੇ ਪ੍ਰਮਾਤਮਾ ਦਾ thank ਕਰਦਾ ਜਿਨ੍ਹਾਂ ਨੇ ਮੇਰੇ ਸਪਾਂਸਰ ਨਾਲ ਮਿਲਾਇਆ। ਉਹਨਾਂ ਮੈਨੂੰ, ਮੇਰਾ ਕਜ਼ਨ ਬ੍ਰਦਰ ਆ, ਉਹਨਾਂ ਨੇ ਮੇਰੀ ਪਰਿਵਾਰ ਦੀ ਸਿਹਤ ਦੇਖੀ ਤੇ ਉਹਨਾਂ ਨੇ ਮੈਨੂੰ ਮੈਸੇਜ ਦਿੱਤਾ ਇੱਕ ਨਿਊਟ੍ਰੀਸ਼ਨ ਦਾ। ਪਰ ਮੈਂ ਉਹਨੂੰ ਇਦਾਂ ਇਗਨੋਰ ਕੀਤਾ ਵੀ ਮਲਟੀ ਲੈਵਲ ਮਾਰਕੀਟਿੰਗ ਆ, ਐਮਐਲਐਮ ਆ, ਮੈਂ ਬਹੁਤ ਕਰ ਚੁੱਕਿਆ ਸੀ, ਜਿਵੇਂ ਲੋਕਾਂ ਨੇ ਸਾਰਿਆਂ ਨੇ ਕੀਤੀਆਂ ਹੋਈਆਂ ਨੇ ਕੰਪਨੀਆਂ, ਬਹੁਤ ਜੁਆਇਨ ਕਰਕੇ ਛੱਡ ਚੁੱਕੇ ਆ। ਮੈਂ ਮਤਲਬ ਮੈਂ ਵੀ ਇਹਨੂੰ ਇਦਾਂ ਹੀ ਸੋਚਿਆ ਵੀ ਇਹ ਵੀ ਕੋਈ ਕੰਪਨੀ ਹੈ, ਮੈਂਬਰ ਜੁਆਇਨ ਕਰਨ ਵਾਲੀ ਹੈਗੀ ਆ, ਲੇਕਿਨ ਮੈਨੂੰ ਨਹੀਂ ਸੀ ਪਤਾ ਇਹਦੇ ਵਿੱਚ ਜ਼ਿੰਦਗੀਆਂ ਮਿਲਦੀਆਂ ਨੇ। ਮੈਂ ਬੜਾ ਪਹਿਲਾਂ ਉਹਨਾਂ ਨੂੰ ਮਨਾ ਕੀਤਾ ਆਪਣੇ ਸਪਾਂਸਰ ਨੂੰ। ਉਹਨੇ ਫੋਰਸਫੁਲੀ, ਜਿਵੇਂ ਇੱਕ ਬ੍ਰਦਰ ਦਾ ਹੱਕ ਹੁੰਦਾ, ਉਹਨੇ ਭਰਾ ਦੇ ਹੱਕ ਨਾਲ ਮੈਨੂੰ ਕਹਿੰਦਾ ਵੀ ਇੱਕ ਮਹੀਨੇ ਦੀ ਡਾਈਟ ਖਾ ਕੇ ਦੇਖ। ਮੈਨੂੰ ਉਹਨੇ ਜ਼ਬਰਦਸਤੀ ਮੇਰੇ ਘਰੇ ਲਿਆ ਕੇ ਇੱਕ ਡੱਬੇ, ਮੈਂ ਇਹਨੂੰ ਕਿਹਾ, ਮੈਂ ਕਿਹਾ ਸੈਂਪਲ ਦਿਖਾ ਦੇ ਮੈਨੂੰ ਕੋਈ, ਮੈਨੂੰ ਇਹ ਸੀ ਵੀ ਕੋਈ ਪੁੜੀਆਂ ਪੜੀਆਂ ਲਿਆਊਗਾ, ਲੇਕਿਨ ਉਹਨੇ ਮੈਨੂੰ ਡੱਬੇ ਲਿਆ ਕੇ ਇੱਕ ਡਾਈਟ ਦੇ ਦਿੱਤੀ। ਤੇ ਮੇਰੀ ਰਸੋਈ ਦੇ ਵਿੱਚ ਮੈਨੂੰ ਯਾਦ ਆ, ਉਹਨੇ ਡੱਬੇ ਖੋਲ ਕੇ ਮੈਨੂੰ ਸ਼ੇਕ ਬਣਾ ਕੇ ਪਿਲਾਇਆ ਤੇ ਉਹਨੂੰ ਮੈਨੂੰ ਕਹਿੰਦਾ, ਸਰ ਇੰਨੀ ਪੇਮੈਂਟ ਦੇ ਦਿਓ ਹੁਣ ਮੈਨੂੰ। ਮੈਂ ਕਿਹਾ ਯਾਰ ਇਹ ਤਾਂ ਚੰਗੀ ਗੱਲ ਨਹੀਂ ਕੀਤੀ, ਮੈਂ ਤਾਂ ਸੈਂਪਲ ਮੰਗਾਇਆ ਸੀ, ਮੈਨੂੰ ਪੈਸੇ ਪੈਸੇ ਲੈਣ ਦਾ ਤਾਂ ਮੈਨੂੰ ਇਹ ਸੀ ਹੈ ਨਹੀਂ ਸੀਗਾ, ਕਿਉਂਕਿ ਮੈਂ ਆਪਣੇ ਆਪ ਨੂੰ ਜ਼ਿਆਦਾ ਸਿਆਣਾ ਸੋਚਦਾ ਸੀ। ਮੈਂ ਕਿਹਾ ਪਹਿਲਾਂ ਸੈਂਪਲ ਦੇਖੀਏ। ਤੇ ਚਲੋ ਮੈਂ ਉਹਨੂੰ ਪੇਮੈਂਟ ਕੀਤੀ। ਇੱਕ ਮਹੀਨੇ ਦੀ ਡਾਈਟ ਨਾਲ ਮੇਰਾ ਛੇ ਕਿਲੋ weight lose ਹੋਇਆ। ਜਦੋਂ weight lose ਹੋਇਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਮੇਰਾ ਡਿਸਕਲੇਮਰ ਆ ਵੀ ਮੈਂ ਇਹ ਮੇਰਾ ਆਪਣਾ ਰਿਜ਼ਲਟ ਆ, ਹਰੇਕ ਦਾ ਰਿਜ਼ਲਟ ਅਲੱਗ ਹੋ ਸਕਦਾ ਵਾ। ਤੇ ਹੈਲਥ ਇਸ਼ੂ ਵੈਸੇ ਕੰਪਨੀ ਕਹਿੰਦੀ ਹੈ ਕੋਈ ਨਿਊਟ੍ਰੀਸ਼ਨ ਨਾਲ ਸਹੀ ਨਹੀਂ ਹੁੰਦਾ, ਕਿਉਂਕਿ ਅਸੀਂ ਕਲੇਮ ਨਹੀਂ ਕਰਦੇ ਕਿ ਅਸੀਂ ਹੈਲਥ ਸਹੀ ਕਰਦੇ ਹਾਂ, ਲੇਕਿਨ ਸਾਰੀਆਂ ਪ੍ਰੋਬਲਮਸ ਆ ਜੋ ਮੈਨੂੰ ਸੀਗੀਆਂ, ਮੈਂ ਤੁਹਾਨੂੰ ਦੱਸਾਂ, ਇੰਨੀ ਕੁ ਜ਼ਿਆਦਾ ਐਲਰਜੀਕ ਪ੍ਰੋਬਲਮ ਸੀ ਕਿ ਮੈਨੂੰ ਧੁੱਪ ਛਾਂ ਤੋਂ ਵੀ ਐਲਰਜੀ ਸੀ, ਓਵਰਵੇਟ ਕਰਕੇ ਮੈਨੂੰ ਸਾਹ ਲੈਣ ਦੀ ਦਿੱਕਤ ਹੋ ਰਹੀ ਸੀ ਤੇ ਰਾਤ ਨੂੰ ਮੈਨੂੰ ਸੌਂ ਨਹੀਂ ਸੀ ਪਾਉਂਦਾ ਜੇ ਕਿ ਮੈਂ ਬਾਏ ਵਾਲੀ ਚੀਜ਼ ਖਾ ਕੇ ਸੌਂ ਜਾਂਦਾ ਸੀਗਾ, ਕਿਉਂਕਿ ਰਾਤ ਨੂੰ ਲੇਟ ਜਾਣਾ, ਲੇਟ ਖਾਣਾ ਔਰ ਬੈੱਡ ਤੇ ਬੈਠੇ ਬੈਠੇ ਖਾਣਾ ਤੇ ਉੱਥੇ ਹੀ ਸੌਂ ਜਾਣਾ ਤੇ ਸਾਰੀ ਸਾਰੀ ਰਾਤ ਬੈਠ ਕੇ ਗੁਜ਼ਾਰਨਾ ਗੁਜ਼ਾਰਨੀ ਹੁੰਦੀ। ਸਵੇਰ ਨੂੰ ਮੈਂ ਕਦੇ ਅਪੋਲੋ ਹਸਪੀਟਲ ਟੈਸਟ ਕਰਾਉਣ ਜਾਂਦਾ ਵਾ, ਅਸਥਮਾ ਦਾ ਟੈਸਟ ਕਰਾਉਂਦਾ, ਕਦੇ ਆਪਣੇ ਲੰਗਸ ਚੈੱਕ ਕਰਾਉਂਦਾ, ਸਾਹ ਦੀ ਪ੍ਰੋਬਲਮ, ਸਾਹ ਲੈਣ ਤੇ ਸੀਟੀਆਂ ਦੀ ਆਵਾਜ਼ਾਂ ਆਉਂਦੀਆਂ ਸੀ ਸਾਹ ਦੀਆਂ ਵਿੱਚੋਂ, ਜਿਵੇਂ ਕਿ ਅਸਥਮਾ ਹੋਇਆ ਹੁੰਦਾ, ਤੇ ਬਹੁਤ ਸਾਰੇ ਪ੍ਰੋਬਲਮ ਸੀ। ਇੱਧਰ ਜੁਆਇੰਟਸ ਪੇਨ ਓਵਰਵੇਟ ਕਰਕੇ, ਉੱਧਰੋਂ ਮਤਲਬ ਸਾਹ ਦੀ ਪ੍ਰੋਬਲਮ, ਗਲਤ ਖਾਣੇ ਪੀਣੇ ਕਰਕੇ, ਖਾਣ ਪੀਣ ਖੁੱਲ੍ਹਾ ਸੀ, ਜੋ ਮਰਜ਼ੀ ਖਾਂਦੇ ਪੀਂਦੇ ਸੀ ਫਰੈਂਡ ਸਰਕਲ ਦੇ ਨਾਲ, ਜਿੱਥੇ ਮਰਜ਼ੀ ਰੈਸਟੋਰੈਂਟਾਂ 'ਚ ਜਾ ਕੇ ਖਾਣਾ, ਬਾਹਰ ਖਾਣਾ। ਇਹੀ ਲਾਈਫ ਦੇ ਨਾਲ ਬਹੁਤ ਸਾਰੇ ਹੈਲਥ ਚੈਲੰਜ ਇੰਨੇ ਆ ਗਏ ਸੀ ਕਿ ਮੈਂ ਮਤਲਬ ਆਪਣੇ ਆਪ ਨੂੰ ਇਹ ਸੋਚਦਾ ਮੈਂ ਪੰਜਾਹ ਤੱਕ ਵੀ ਪਹੁੰਚੂੰਗਾ ਕਿ ਨਹੀਂ ਪਹੁੰਚੂੰਗਾ। ਮੈਂ ਆਪਣੇ ਮੋਟੇ ਮੋਟੇ ਜਿਵੇਂ ਕਹਿੰਦੇ ਕਰੋੜ ਕਰੋੜ ਦੇ ਬੀਮੇ ਕਰਾਏ, ਆਪਣੇ ਘਰਦਿਆਂ ਨੂੰ ਡਾਕੂਮੈਂਟ ਦੇ ਤੇ ਮੈਂ ਕਿਹਾ ਹਾਂ ਸਾਂਭ ਲਿਓ, ਵੀ ਮੇਰੀ ਪਤਾ ਨਹੀਂ ਲਾਈਫ ਪੰਜਾਹ ਸਾਲ ਤੋਂ ਬਾਅਦ ਜਾਣੀ ਹੈ ਕਿ ਨਹੀਂ ਜਾਣੀ, ਕਿਉਂਕਿ ਬਿਆਲੀ ਸਾਲ ਦੇ ਵਿੱਚ ਬਹੁਤ ਚੈਲੰਜ ਆ ਗਏ ਸੀਗੇ ਲਾਈਫ ਦੇ ਵਿੱਚ। ਤੇ ਜਦ ਤਾਂ ਨਿਊਟ੍ਰੀਸ਼ਨ ਲਿਆ, ਛੇ ਕਿਲੋ weight lose ਹੋਇਆ, ਹੈਲਥ ਇਸ਼ੂ ਥੋੜ੍ਹੇ ਘਟਣੇ ਸ਼ੁਰੂ ਹੋਏ, ਸਾਹ ਦੀ ਪ੍ਰੋਬਲਮ ਠੀਕ ਹੋਣੀ ਸ਼ੁਰੂ ਹੋਈ। ਤੇ ਇਦਾਂ ਕਰਦੇ ਕਰਦੇ ਦੋ ਮਹੀਨਿਆਂ ਦੀ ਡਾਈਟ ਦੂਸਰੀ ਡਾਈਟ ਦੇ ਨਾਲ ਮੇਰਾ ਮਤਲਬ ਬਾਰਾਂ ਕਿਲੋ ਲੂਜ਼ ਹੋਇਆ। ਫਿਰ ਮੈਂ ਇੱਕ ਡਿਸੀਜਨ ਲਿਆ ਸਰ, ਉਦੋਂ ਆਪਣੇ ਤਿੰਨ ਇਕਹੱਤਰ ਦੇ ਪੈਕ ਚੱਲਦੇ ਸੀ, ਮੈਂ ਤਿੰਨ ਇਕਹੱਤਰ ਦਾ ਪੈਕ ਪਾਇਆ, ਪੂਰਾ ਨਿਊਟ੍ਰੀਸ਼ਨ ਲਿਆ, ਕਿਉਂਕਿ ਮੈਨੂੰ ਇਹ ਸੀ ਵੀ ਸਾਰੇ ਪਰਿਵਾਰ ਨੂੰ ਮਤਲਬ ਜ਼ਰੂਰਤ ਆ ਨਿਊਟ੍ਰੀਸ਼ਨ ਦੀ, ਔਰ ਮੈਨੂੰ ਸਮਝ ਆ ਚੁੱਕੀ ਸੀ। ਮੰਮਾ ਡੈਡੀ ਉਹਨਾਂ ਨੂੰ ਨਹੀਂ ਸਮਝ ਸੀਗੀ ਉਹ, ਕਿਉਂਕਿ ਉਹ ਪੰਜੀਰੀਆਂ ਸੱਤਰ ਸੱਤਰ ਸਾਲ ਦੀ ਏਜ ਆ ਉਹਨਾਂ ਦੀ, ਉਹ ਸਾਰੀ ਜ਼ਿੰਦਗੀ ਪੰਜੀਰੀਆਂ ਖਾਧੀਆਂ ਨੇ। ਕਿਸੇ ਸਾਲ ਅਸੀਂ ਸੋਚਦੇ ਸਾਡੇ ਘਰ ਦੀ ਪੰਜੀਰੀ ਜਿਹੜੀ ਆ ਬਾਕੀ ਘਰਾਂ ਨਾਲੋਂ ਬਹੁਤ ਵਧੀਆ, ਕਿਉਂਕਿ ਅਸੀਂ ਬਹੁਤ ਸਾਰਾ ਮਟੀਰੀਅਲ ਪਾਉਂਦੇ ਹਾਂ। ਲੇਕਿਨ ਮੰਮੀ ਡੈਡੀ ਨੂੰ ਮਨਾਉਣਾ ਵੀ ਇਹ ਸਾਰਾ ਕੁਝ ਛੱਡਣਾ ਪਊਗਾ, ਸਮਝ ਸਮਝ ਤੋਂ ਬਾਹਰ ਸੀ। ਮੈਨੂੰ ਪਤਾ ਮੈਂ ਜਦ ਨਿਊਟ੍ਰੀਸ਼ਨ ਲੈਣਾ ਸ਼ੁਰੂ ਕੀਤਾ, ਸੈਸ਼ਨ ਮੈਂ ਪਹਿਲੇ ਦਿਨ ਤੋਂ ਹੀ ਕੈਮਰਾ ਔਨ ਕਰਕੇ ਜੁਆਇਨ ਕੀਤਾ। ਮੈਂ ਕਦੇ ਮੰਮਾ ਦੇ ਕੋਲ ਜਾ ਕੇ ਬੈਠ ਕੇ ਕਲਾਸ ਸੁਣਾਉਣੀ ਉਹਨਾਂ ਨੂੰ, ਕਦੇ ਪਾਪਾ ਦੇ ਕੋਲ ਬੈਠ ਕੇ ਕਲਾਸ ਸੁਣਾਉਣੀ। ਜਦ ਮੇਰਾ ਰਿਜ਼ਲਟ ਆਉਣਾ ਸ਼ੁਰੂ ਹੋਇਆ ਤਾਂ ਮੇਰੀ ਮੰਮਾ ਨੇ ਮੇਰੇ ਤੋਂ ਤਿੰਨ ਚਾਰ ਮਹੀਨੇ ਬਾਅਦ ਸ਼ੁਰੂ ਕੀਤਾ। ਮੇਰੇ ਮੰਮਾ ਨੇ ਨਿਊਟ੍ਰੀਸ਼ਨ ਲੈਣ ਤੋਂ ਬਾਅਦ ਉਹਨਾਂ ਨੇ ਪਚਵੰਜਾ ਕਿਲੋ ਹੁਣ ਤੱਕ ਲੂਜ਼ ਕੀਤਾ, ਪਾਪਾ ਦਾ ਤੇਤੀ ਕਿਲੋ ਫੈਟ ਲੂਜ਼ ਹੋਇਆ। ਇਹ weight lose fat lose ਹੋਣ ਕਰਕੇ ਸਾਰੇ ਜਿਹੜੇ ਪਰਿਵਾਰ ਦੇ ਵਿੱਚੋਂ ਡੱਬੇ ਸੀ ਦਵਾਈਆਂ ਦੇ, ਉਹ ਚੱਕੇ ਗਏ ਸਰ। ਮਤਲਬ ਕੋਈ ਵੀ ਮੈਡੀਸਿਨ ਅੱਜ ਦੀ ਟਾਈਮ ਦੇ ਵਿੱਚ ਮੇਰੇ ਘਰ ਦੇ ਵਿੱਚ ਸਿਰ ਦਰਦ ਦੀ ਟੈਬਲੇਟ ਵੀ ਨਹੀਂ ਹੈਗੀ। ਮੈਂ ਦੱਸਣਾ ਚਾਹੁੰਦਾ, ਥੋੜ੍ਹੇ ਦਿਨ ਪਹਿਲਾਂ ਮੇਰੇ ਮਾਸੀ ਜੀ ਹੁਣੀ ਆਏ, ਉਹ ਕਹਿੰਦੇ ਜੇ ਮੈਡੀਕਲ ਸਟੋਰ ਉਹਨਾਂ ਨੂੰ ਪਤਾ ਮੈਡੀਕਲ ਸਟੋਰ ਆ, ਕਹਿੰਦੇ ਵੀ ਤੇਰੇ ਕੋਲ ਸਿਰ ਦਰਦ ਦੀ ਗੋਲੀ ਹੈਗੀ, ਸਿਰ ਦਰਦ ਹੋ ਰਿਹਾ। ਮੈਂ ਕਿਹਾ ਮਾਸੀ ਜੀ ਮੇਰੇ ਕੋਲ ਤਾਂ ਕੋਈ ਗੋਲੀ ਨਹੀਂ ਹੈਗੀ। ਕਹਿੰਦੇ ਵੀ ਦੁਕਾਨ ਤੇ ਨਹੀਂ ਜਾਂਦਾ ਹੁਣ? ਮੈਂ ਕਿਹਾ ਨਹੀਂ, ਦੁਕਾਨ ਮੈਂ ਵਾਈਂਡ ਅਪ ਕਰ ਚੁੱਕਿਆ। ਮੈਂ ਦੱਸਣਾ ਚਾਹੁੰਦਾ, ਜਨਵਰੀ ਦੋ ਹਜ਼ਾਰ ਪੱਚੀ ਤੋਂ ਮੈਂ ਆਪਣੀ ਸ਼ਾਪ ਦੇ ਸ਼ਾਪ ਤੇ ਨਹੀਂ ਜਾ ਰਿਹਾ ਹੁਣ, ਮੈਂ ਬਿਲਕੁਲ ਵਾਈਂਡ ਅਪ ਕਰ ਚੁੱਕਿਆ, ਪੂਰਾ ਫੁੱਲ ਟਾਈਮ ਹਰਬਲ ਲਾਈਫ ਨੂੰ ਦੇ ਚੁੱਕਿਆ। ਹੁਣ ਮੈਂ ਆਪਣਾ ਨਿਊਟ੍ਰੀਸ਼ਨ ਸੈਂਟਰ ਵੀ ਓਪਨ ਕੀਤਾ। ਤੇ ਸਰ ਮਤਲਬ ਨਿਊਟ੍ਰੀਸ਼ਨ ਲੈ ਕੇ ਆਪਣੇ ਆਪ ਨੂੰ ਫਿੱਟ ਕੀਤਾ, ਚੌਵੀ ਕਿਲੋ ਫੈਟ ਲੂਜ਼ ਕੀਤਾ, amazing healthy and active life enjoy ਕਰ ਰਿਹਾ ਹੁਣ। ਵਕੇਸ਼ਨਾਂ ਦਾ ਤਾਂ ਕੁਛ ਸਰ ਪਤਾ ਨਹੀਂ ਸੀ, ਵੀਹ ਸਾਲ ਹੋ ਗਏ ਮੈਰਿਜ ਨੂੰ। ਜਦੋਂ ਮਤਲਬ ਮੈਡੀਕਲ ਸਟੋਰ ਦੀ ਲਾਈਫ ਇਹ ਸੀ, ਸੀਜ਼ਨ ਦੇ ਵਿੱਚ ਇੱਕ ਇੱਕ ਛੁੱਟੀ ਹੁੰਦੀ ਸੀ ਯੂਨੀਅਨ ਦੀ, ਤਿੰਨ ਦਿਨ ਦੀ ਹੁੰਦੀ ਸੀ ਛੁੱਟੀ। ਉਹ ਉਹਦੇ ਤਿੰਨ ਦਿਨਾਂ ਵਿੱਚ ਇਹ ਨਹੀਂ ਸਮਝ ਆਉਂਦਾ ਸੀ ਕਿੱਥੇ ਜਾਈਏ। ਜੇ ਮਨਾਲੀ ਜਾਂਦੇ ਸੀ, ਇੱਕ ਦਿਨ ਜਾਣ ਨੂੰ ਇੱਕ ਦਿਨ ਆਉਣ ਨੂੰ ਰਹਿ ਜਾਂਦਾ ਸੀ, ਇੱਕ ਦਿਨ ਵਕੇਸ਼ਨ ਦਾ ਕੋਈ ਸਮਝ ਨਹੀਂ ਆਉਂਦਾ ਸੀ ਕੀ ਕਰੀਏ ਕੀ ਨਾ ਕਰੀਏ। ਉਸ ਤੋਂ ਬਾਅਦ ਫਿਰ ਅਸੀਂ ਸੋਚੀਦਾ ਸੀ ਜਾਂ ਕਿਤੇ ਚਿੰਤਪੁਰਨੀ ਜਵਾਲਾ ਜੀ ਮੰਦਿਰ ਵਗੈਰਾ ਜਾਂਦੇ, ਜਾਂ ਅਨੰਦਪੁਰ ਸਾਹਿਬ ਜਾਂ ਹਰਿਮੰਦਰ ਸਾਹਿਬ, ਜਾਂ ਇਹੀ ਸਾਡੀ ਵਕੇਸ਼ਨ ਹੁੰਦੀ ਸੀ। ਤੇ ਵਕੇਸ਼ਨਾਂ ਜਦੋਂ ਇੱਥੇ ਪਹਿਲੀ ਵਾਰ ਅਸੀਂ ਟੈਨ ਕੇ ਕੀਤਾ, ਪਹਿਲੀ ਵਾਰ ਅਸੀਂ ਸ਼ਿਮਲੇ ਗਏ। ਸ਼ਿਮਲੇ ਜਾ ਕੇ ਸਾਨੂੰ ਉੱਥੇ ਡੋਰ ਖੁੱਲਣਾ ਨਾ ਆਵੇ, ਮਤਲਬ ਕਾਰਡ ਤੋਂ ਹੁੰਦਾ ਸੀ, ਸਾਨੂੰ ਡੋਰ ਖੋਲ੍ਹਣਾ ਨਾ ਆਵੇ ਬਈ ਇਹ ਖੁੱਲ੍ਹਣਾ ਕਿਵੇਂ ਆ, ਕਿਉਂਕਿ ਅਸੀਂ ਕਦੇ ਸਰ ਗਏ ਨਹੀਂ ਸੀਗੇ ਮਤਲਬ ਕਿਸੇ ਹੋਟਲਾਂ ਦੇ ਵਿੱਚ, ਫਾਈਵ ਸਟਾਰ ਹੋਟਲਾਂ ਵਿੱਚ ਰਹਿਣਾ ਕਿਹਨੂੰ ਕਹਿੰਦੇ ਆ, ਖਾਣਾ ਕਿਹਨੂੰ ਕਹਿੰਦੇ, ਇੰਜੋਏ ਕਰਨਾ ਕਿਹਨੂੰ ਕਹਿੰਦੇ ਆ। ਮੈਂ ਮਤਲਬ ਦਿਲੋਂ thank you ਕਰਦਾ ਆਪਣੇ ਸਪਾਂਸਰ ਦਾ, ਜਿਹਨੇ ਸਾਨੂੰ ਇਸ ਨਿਊਟ੍ਰੀਸ਼ਨ ਨਾਲ ਮਿਲਾਇਆ, ਇਸ ਕਮਿਊਨਿਟੀ ਨਾਲ ਮਿਲਾਇਆ। ਕਿਉਂਕਿ ਉੱਥੇ ਜਾਂ ਫਿਰ ਮੈਂ ਕਿਸੇ ਨੂੰ ਪੁੱਛਿਆ, ਮੈਂ ਕਿਹਾ ਸਰ, ਉਹ ਕਹਿੰਦੇ ਇਹ ਕਾਰਡ ਨੂੰ ਇਹਦੇ ਨਾਲ ਲਾ ਦਿਓ, ਟੱਚ ਕਰ ਤੇ ਦਰਵਾਜ਼ਾ ਖੁੱਲ੍ਹ ਜੂ, ਅੰਦਰ ਇਹਦੇ ਬਾਕਸ ਦੇ ਵਿੱਚ ਪਾ ਦਿਓ ਤੇ ਲਾਈਟ ਜਲ ਜੂਗੀ। ਤੇ ਮਤਲਬ ਇਹ ਚੀਜ਼ਾਂ ਕਦੇ ਫੇਸ ਨਹੀਂ ਕੀਤੀਆਂ ਸੀਗੀਆਂ, ਹੁਣ ਇੰਨਾ ਕੁ ਵਧੀਆ ਹੋ ਚੁੱਕਿਆ। ਮੈਂ ਹਰਬਲ ਲਾਈਫ ਦੇ ਵਿੱਚ ਆ ਕੇ ਕਾਫੀ ਵਾਰ ਟੈਨ ਕੇ ਕਰਕੇ ਅਸੀਂ ਗੁਰਮੁਖ ਸਰ ਨਾਲ ਗਏ, ਇੰਜੋਏ ਕੀਤਾ, ਕਾਫੀ ਕੁਝ ਸਿੱਖਣ ਨੂੰ ਮਿਲਦਾ, ਲਾਈਫ ਇੰਨੀ ਕੁ ਵਧੀਆ ਹੋ ਚੁੱਕੀ ਹੈ ਸਰ। ਚੈਲੰਜ ਨਾਮ ਦੀ ਕੋਈ ਚੀਜ਼ ਹੁਣ ਲਾਈਫ ਦੇ ਵਿੱਚ ਰਹੀ ਨਹੀਂ। ਚੈਲੰਜ ਬਹੁਤ ਵੱਡੇ ਵੱਡੇ ਆਏ ਆ, ਬਹੁਤ ਪਰਿਵਾਰ ਪਰਿਵਾਰ ਚੈਲੰਜਾਂ ਦੇ ਵਿੱਚ ਹੀ ਸੀ ਕਾਫੀ। ਹੁਣ ਮੈਂ ਇੱਥੇ ਡਿਸਕਸ ਕਰਾਂ ਤਾਂ ਬਹੁਤ ਲੰਬੀ ਲਿਸਟ ਹੋ ਜਾਂਦੀ ਆ ਉਹ, ਲੇਕਿਨ ਇਸ ਕਮਿਊਨਿਟੀ ਦਾ ਧੰਨਵਾਦ ਕਰਦਾ, ਤੁਹਾਡਾ ਸਰ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਕਮਿਊਨਿਟੀ ਵਿੱਚ ਸਾਂਭ ਕੇ ਰੱਖਿਆ ਹੋਇਆ, ਕਿਉਂਕਿ ਮੈਂ ਬਹੁਤ ਵਾਰ ਟੁੱਟ ਰਿਹਾ, ਬਹੁਤ ਵਾਰ ਛੱਡਣ ਦੀ ਵੀ ਕੋਸ਼ਿਸ਼ ਕੀਤੀ ਹੈ, ਲੇਕਿਨ ਤੁਸੀਂ ਮੈਨੂੰ ਬਚਾ ਕੇ ਰੱਖਿਆ ਇਸ ਸਿਸਟਮ ਦੇ ਵਿੱਚ। ਤੁਸੀਂ ਮੈਨੂੰ ਹੌਸਲਾ ਦੇ ਕੇ ਰੱਖਿਆ ਵੀ ਇੱਕ ਦਿਨ ਬਹੁਤ ਵੱਡਾ ਹੋਊਗਾ ਔਰ ਕਰਕੇ ਦਿਖਾਵਾਂਗੇ ਸਰ, ਤੁਹਾਨੂੰ ਪ੍ਰਾਊਡ ਫੀਲ ਕਰਾਵਾਂਗੇ। ਜ਼ਿਆਦਾ ਨਾ ਬੋਲਦਾ ਹੋਇਆ, ਮਤਲਬ ਮੈਂ ਇਹੀ ਸੋਚ ਰਿਹਾ ਵੀ ਮਤਲਬ ਮੇਰੇ ਕੋਲ ਅਲਫਾਜ਼ ਨਹੀਂ ਹੈਗੇ ਸਟੋਰੀ ਦੇ, ਕਿਉਂਕਿ ਸਟੋਰੀ ਦੇ ਵਿੱਚ ਬੋਲਣ ਤੇ ਬਹੁਤ ਕੁਛ ਆ, ਟਾਈਮ ਮੇਰੇ ਕੋਲ ਥੋੜਾ ਹੁੰਦਾ, ਨਹੀਂ ਥੋੜੇ ਟਾਈਮ ਦੇ ਵਿੱਚ ਟਾਈਮ ਬਾਉਂਡੇਸ਼ਨ ਦੇ ਵਿੱਚ ਮੈਨੂੰ ਬੋਲਣਾ ਆਉਂਦਾ ਨਹੀਂ ਹੈਗਾ ਸਰ। ਸਭ ਤੋਂ ਵੱਡੀ ਗੱਲ ਇਹ ਮੇਰੀ ਦਿੱਕਤ ਆ। ਮੈਨੂੰ ਇਹ ਆ ਵੀ ਮੈਨੂੰ ਬੋਲਣ ਦਾ ਮੌਕਾ ਮਿਲੇ ਤਾਂ ਕਾਫੀ ਮੇਰੇ ਕੋਲ ਕਾਫੀ ਬੋਲਣ ਨੂੰ ਹੁੰਦਾ, ਕਿਉਂਕਿ ਮੈਂ ਆਪਣਾ ਦਿਲ ਖੋਲ ਕੇ ਰੱਖਣਾ ਚਾਹੁੰਦਾ ਹੁੰਦਾ ਸਾਰਿਆਂ ਕੋਲ। ਚੈਲੰਜਾਂ ਦੇ ਵਿੱਚੋਂ ਲਾਈਫ ਨਿਕਲੀ, ਇੰਜੋਏ ਟੈਨ ਕੇ ਕਰਕੇ ਬਹੁਤ ਵਾਰ, ਛੇ ਵਾਰ ਲਗਾਤਾਰ ਮੈਂ ਟੈਨ ਕੇ ਕੀਤਾ ਸੀ ਸਰ, ਛੇ ਵਾਰ ਲਗਾਤਾਰ ਮਤਲਬ ਗੁਰਮੁਖ ਸਰ ਤੋਂ ਸਿੱਖਿਆ, ਪੋਜ਼ਿਟਿਵਿਟੀ ਇੰਨੀ ਆਈ। ਅੱਜ ਦੇ ਟਾਈਮ ਦੇ ਵਿੱਚ ਮੈਨੂੰ ਕੋਈ ਕਹਿ ਦੇਵੇ ਵੀ ਚੈਲੰਜ, ਮੈਂ ਚੈਲੰਜ ਨਹੀਂ ਕਹਿੰਦਾ, ਕਿਉਂਕਿ ਗੁਰਮੁਖ ਸਰ ਨੇ ਸਾਨੂੰ ਇੱਕ ਸਿਖਾਇਆ ਹੋਇਆ ਟ੍ਰੇਨਿੰਗ ਹੈ, ਵੱਡੀ ਟ੍ਰੇਨਿੰਗ ਹੈ, ਜਿੰਨਾ ਵੱਡਾ ਚੈਲੰਜ ਉਨੀ ਵੱਡੀ ਟ੍ਰੇਨਿੰਗ ਹੈ। ਹੁਣ ਟ੍ਰੇਨਿੰਗਾਂ ਲੈ ਰਹੇ ਹਾਂ, ਇੰਨਾ ਪੁਆਇੰਟ ਪੋਜ਼ਿਟਿਵ ਹੋ ਗਿਆ, ਅੱਗੇ ਲੋਕਾਂ ਨੂੰ ਕਾਫੀ ਹੈਲਪ ਕਰ ਰਹੇ ਹਾਂ, ਉਹਨਾਂ ਨੂੰ ਪੋਜ਼ਿਟਿਵਿਟੀ ਪੋਜ਼ਿਟਿਵਿਟੀ ਦੇ ਰਹੇ ਹਾਂ, ਉਹਨਾਂ ਨੂੰ ਚੈਲੰਜ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਹਾਡੇ ਤੋਂ ਨੌਲੇਜ ਲੈ ਕੇ ਅੱਗੇ ਨੌਲੇਜ ਵੰਡਣ ਦੀ ਕੋਸ਼ਿਸ਼ ਕਰ ਰਹੇ ਹਾਂ। ਧੰਨਵਾਦ ਕਰਦਾ ਸਰ ਮੈਂ ਮਤਲਬ ਆਪਣੇ ਸਪਾਂਸਰ ਦਾ ਦਿਲੋਂ, ਕਿਉਂ ਮੈਂ ਜਿੰਨਾ ਉਹਨਾਂ ਵਾਰ-ਵਾਰ ਧੰਨਵਾਦ ਕਰੀ ਜਾਵਾਂ ਮੇਰਾ ਥੋੜਾ ਹੀ ਆ, ਕਿਉਂਕਿ ਮੈਂ ਇਸ ਜੋ ਉਹਨਾਂ ਨੇ ਮੈਨੂੰ ਇਸ ਕਮਿਊਨਿਟੀ ਦੇ ਵਿੱਚ ਲਾਈਫ ਦਿੱਤੀ ਆ, ਇਹ ਕਿਤੇ ਵੀ ਹੋਰ ਸੋਚ ਵੀ ਨਹੀਂ ਸਕਦੇ ਅਸੀਂ ਇਸ ਲਾਈਫ ਨੂੰ। ਸਰ ਅੱਗੇ ਮੈਮ ਦੱਸਣਗੇ।
ਸਰ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ ਤੁਹਾਨੂੰ, ਚੌਦਾਂ ਜੁਲਾਈ ਦੋ ਹਜ਼ਾਰ ਸੱਤ ਨੂੰ ਅਵਤਾਰ ਸਰ ਨਾ ਸਿੰਗਾਪੁਰ ਗਏ ਸੀ। ਸਰ ਸਿੰਗਾਪੁਰ ਗਏ ਸੀ ਕਿਉਂਕਿ ਮਾਈਂਡ ਵਿੱਚ ਇਹੀ ਸੀ ਕਿ ਪੈਸਾ ਕਮਾਉਣਾ ਆ। ਸ਼ੁਰੂ ਤੋਂ ਹੀ ਸਰ ਇਹਨਾਂ ਦਾ ਪਹਿਲਾਂ ਤਾਂ ਮਨ ਇਹ ਸੀ ਕਿ ਮੈਂ ਨੌਕਰੀ ਨਹੀਂ ਕਰਨੀ, ਕੋਈ ਕੰਮ ਕਰਨਾ ਤਾਂ ਮੈਂ ਆਪਣਾ ਹੀ ਕਰਨਾ ਹੈ, ਕਿ ਮੈਂ ਬੌਸ ਵਾਂਗੂ ਆਪਣਾ ਕੰਮ ਕਰਨਾ ਹੈ, ਮੈਂ ਕਿਸੇ ਦੇ ਨੀਚੇ ਨੌਕਰੀ ਨਹੀਂ ਕਰ ਸਕਦਾ। ਸਰ ਸਿੰਗਾਪੁਰ ਗਏ ਸੀ, ਉਸ ਟਾਈਮ ਇਹ ਢਾਈ ਲੱਖ ਰੁਪਏ ਲਗਾ ਕੇ ਗਏ ਸੀਗੇ। ਸਰ ਤਿੰਨ ਮਹੀਨੇ ਉੱਥੇ ਰਹੇ ਨੇ, ਪਰ ਜੋ ਇਹ ਕੰਮ ਉੱਥੇ ਕਰਨ ਗਏ ਸੀ ਉਹ ਇਹ ਨਹੀਂ ਕਰ ਪਾਏ।
ਹੋ ਗਿਆ ਚੱਕ।
ਤਿੰਨ ਮਹੀਨਿਆਂ ਵਿੱਚ ਸਰ ਇਹਨਾਂ ਨੇ ਮਤਲਬ ਉੱਥੇ ਖੱਜਲ ਖਰਾਬ ਹੀ ਮਤਲਬ ਕਿ ਹੋ ਕੇ ਆਏ ਸੀਗੇ। ਉਸ ਤੋਂ ਬਾਅਦ ਸਰ ਇਹ ਦੁਬਾਰਾ ਵਾਪਿਸ ਇੱਥੇ ਆਏ, ਮਤਲਬ ਕਿ ਹੁਣ ਤੱਕ ਸਰ ਇਹ ਸਟਰਗਲ ਹੀ ਕਰਦੇ ਰਹੇ ਨੇ ਕਿ ਲਾਈਫ ਦੇ ਵਿੱਚ ਕੁਝ ਵੱਡਾ ਕਰਨਾ, ਵੱਡਾ ਕਰਨਾ, ਵੱਡਾ ਕਰਨਾ।
ਓਏ ਓਏ।
ਕੋਈ ਇਹੋ ਜਿਹੀ ਸਪੇਸ ਸਾਨੂੰ ਜਗ੍ਹਾ ਨਹੀਂ ਮਿਲ ਰਹੀ ਸੀਗੀ ਵੀ ਜਿਹਦੇ ਕਰਕੇ ਸਾਨੂੰ ਪਤਾ ਲੱਗੇ ਵੀ ਹਾਂ, ਅਸੀਂ ਇੱਥੇ ਕੁਝ ਵੱਡਾ ਕਰ ਸਕਦੇ ਹਾਂ।
ਬਹੁਤ ਠੰਡੀ ਹੋ ਗਈ।
ਸਰ ਇਹਨਾਂ ਨੇ ਤਾਂ ਆਪਣਾ ਬੀਮਾ ਦੋ ਕਰੋੜ ਦਾ ਕਰਾਇਆ ਹੋਇਆ ਸੀ, ਕਹਿੰਦੇ ਜੇ ਮੈਂ ਜਿਉਂਦਾ ਕੱਖ ਦਾ ਨਹੀਂ, ਮਰਿਆ ਮੈਂ ਕਰੋੜਾਂ ਵਿੱਚ। ਤੇ ਸਰ ਸਾਡੀ ਲੜਾਈ ਵੀ ਹੋ ਜਾਂਦੀ ਸੀ, ਮੈਂ ਕਹਿੰਦੀ ਸੀ ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਤੁਸੀਂ ਚਾਹੀਦੇ ਹੋ। ਇਹ ਕਹਿੰਦੇ ਜੇ ਮੈਂ ਮਰ ਗਿਆ ਤਾਂ ਆਹ ਮੇਰੇ ਡਾਕੂਮੈਂਟ ਪਏ ਨੇ, ਘਰੇ ਨਹੀਂ ਰੱਖਣੇ, ਸਾਰੇ ਕੁਝ ਤੁਸੀਂ ਪ੍ਰੂਫ ਵਗੈਰਾ ਬੈਂਕ ਵਿੱਚ ਦੇ ਕੇ ਆਉਣੇ।
ਤੇ ਸਰ ਇਦਾਂ ਹੀ ਸਾਡੀ ਜ਼ਿੰਦਗੀ ਲੰਘੀ ਆ, ਲੜਦੇ ਭਿੜਦੇ, ਹੱਸਦੇ ਮੁਸਕਰਾਉਂਦੇ। ਸਰ ਇਸ ਦੀ ਕਮਿਊਨਿਟੀ ਵਿੱਚ ਆ ਕੇ ਤਾਂ ਸਰ ਸਾਨੂੰ ਟੋਟਲੀ ਹੁਣ ਸਾਨੂੰ ਚੈਲੰਜ ਕੋਈ ਚੈਲੰਜ ਨਹੀਂ ਲੱਗਦਾ। ਬਹੁਤ ਵੱਡੇ ਵੱਡੇ ਚੈਲੰਜ ਸਾਡੀ ਜ਼ਿੰਦਗੀ ਵਿੱਚ ਆਏ ਨੇ ਤੇ ਉਹਨਾਂ ਸਾਰੇ ਚੈਲੰਜਾਂ ਨੂੰ ਅਸੀਂ ਪਾਰ ਕਰਕੇ ਸਰ ਤੁਹਾਨੂੰ ਬਹੁਤ ਵੱਡਾ ਕਰਕੇ ਦਿਖਾਉਣਾ ਆ। ਤੇ ਹਾਂਜੀ।
ਦੱਸਣਾ ਚਾਹਾਂਗੇ ਸਰ, ਸਿੰਗਾਪੁਰ ਦਾ ਮੈਮ ਨੇ ਜ਼ਿਕਰ ਕੀਤਾ। ਸਿੰਗਾਪੁਰ ਵੀ ਮੈਂ ਐਸੇ ਕਰਕੇ ਹੀ ਗਿਆ ਸੀ ਕਿਉਂਕਿ ਸ਼ੌਪ ਕਰਦੇ ਸੀਗੇ। ਮੈਂ ਜ਼ਿੰਦਗੀ ਵਿੱਚ ਇਹ ਕੁਝ ਕਰਨਾ ਚਾਹੁੰਦਾ ਵੀ ਕੋਈ ਵੱਡਾ ਕਰਨਾ, ਕੁਝ ਸਟਰਗਲ ਲਾਈਫ ਖਤਮ ਕਰਨੀ ਚਾਹੁੰਦਾ ਵਾਂ। ਨੌਕਰੀ ਦਾ ਮਾਈਂਡਸੈਟ ਪਹਿਲਾਂ ਤੋਂ ਹੀ ਨਹੀਂ ਸੀਗਾ, ਸ਼ੁਰੂ ਤੋਂ ਹੀ ਮੈਂ ਆਪਣਾ ਬਿਜ਼ਨਸ ਕਰਨਾ ਚਾਹੁੰਦਾ, ਆਪਣਾ ਕੰਮ ਕਰਨਾ ਚਾਹੁੰਦਾ ਸੀਗਾ। ਸਿੰਗਾਪੁਰ ਗਿਆ, ਉੱਥੇ ਮੈਨੂੰ ਮੈਨੂੰ ਲੇਬਰ ਜੌਬ ਮਿਲੀ। ਮੈਨੂੰ ਇੱਥੋਂ ਕਹਿ ਕੇ ਗਏ ਸੀਗੇ ਵੀ ਉੱਥੇ ਵਧੀਆ ਕੰਮ ਮਿਲੂਗਾ, ਲੇਕਿਨ ਉੱਥੇ ਲੇਬਰ ਜੌਬ ਮਿਲੀ। ਮੈਂ ਉੱਥੇ ਮਤਲਬ ਮੈਂ ਪਿਓਰ ਵੈਜੀਟੇਰੀਅਨ ਆ, ਉੱਥੇ ਮੈਨੂੰ ਨਾਨ ਵੈਜੀਟੇਰੀਅਨ ਨਾਲ ਰਿਹਾਇਸ਼ ਮਿਲੀ, ਉਹਨਾਂ ਨਾਲ ਸ਼ੇਅਰਿੰਗ ਕਰਨੀ ਪਈ ਤੇ ਉਹਨਾਂ ਦੀਆਂ ਕਿਚਨਾਂ ਸ਼ੇਅਰ ਕਰਨੀਆਂ ਪਈਆਂ, ਜਿਹਦੇ ਕਰਕੇ ਮੈਨੂੰ ਬਹੁਤ ਤੰਗੀ ਆ ਗਈ। ਮੈਂ ਉੱਥੇ ਚੰਗ ਚੰਗੀ ਤਰ੍ਹਾਂ ਖਾ ਪੀ ਨਹੀਂ ਸਕਦਾ ਸੀ ਔਰ ਜੋ ਕੰਮ ਸੀ ਉਹ ਮੇਰੇ ਪਸੰਦ ਦਾ ਨਹੀਂ ਸੀ, ਬਹੁਤ ਸਫੋਕੇਸ਼ਨ ਘੁੱਟਣ ਵਾਲਾ ਕੰਮ ਸੀ। ਮੈਨੂੰ ਆਪਣੀ ਲਾਈਫ ਮੈਨੂੰ ਇਹ ਸੀ ਵੀ ਜੋ ਪੈਸੇ ਲੱਗੇ ਆ ਉਹ ਦੇਖਣੇ ਨਹੀਂ ਹੈਗੇ ਮੈਨੂੰ, ਵੀ ਮੈਂ ਆਪਣੀ ਸ਼ਾਪ ਤੇ ਬੈਠਾ ਡਾਕਟਰ ਸਾਹਿਬ ਕਹਾਉਣਾ ਵਾ, ਇੱਥੇ ਮੈਂ ਲੇਬਰ ਮਤਲਬ ਲੇਬਰ ਵਾਲਾ ਕੰਮ ਕਰਨਾ। ਮੈਂ ਉਹ ਛੱਡ ਛੁੱਟ ਕੇ ਫੇਰ ਵਾਪਸ ਆਇਆ, ਫੇਰ ਦੁਬਾਰਾ ਮੈਂ ਸ਼ਾਪ ਰਨ ਕਰਨੀ ਸ਼ੁਰੂ ਕੀਤੀ। ਸਿੰਗਾਪੁਰ ਬਾਹਰ ਜਾਣ ਦਾ ਸ਼ੌਂਕ ਇੰਨਾ ਸੀ ਸਰ ਬਈ ਮੈਂ ਦੁਕਾਨ ਆਪਣੀ ਲੱਗੀ ਲਗਾਈ ਛੱਡ ਗਿਆ ਸੀਗਾ। ਮਤਲਬ ਜਦ ਮੈਨੂੰ ਆਫਰ ਆਈ ਬਾਹਰ ਦੀ ਤੇ ਮੈਂ ਆਪਣੀ ਦੁਕਾਨ ਲੱਗੀ ਲਗਾਈ ਛੱਡ ਗਿਆ। ਮੈਂ ਆਪਣੇ ਘਰੇ ਫੋਨ ਹੀ ਕਰਤਾ ਸੀਗਾ, ਕਹਿਤਾ ਸੀਗਾ ਵੀ ਤੁਸੀਂ ਇਹਨੂੰ ਵੇਚ ਦਿਓ, ਮਤਲਬ ਦੁਕਾਨ ਦਵਾਈਆਂ ਖਾਲੀ ਕਰ ਦਿਓ, ਰੈਕ ਰੂਕ ਵੇਚ ਦਿਓ, ਜੋ ਕਰਨਾ ਕਰ ਦਿਓ, ਵੀ ਮੈਨੂੰ ਇਹ ਆਇਆ ਮੌਕਾ। ਇੱਕ ਮਹੀਨੇ ਦੇ ਵਿੱਚ ਵਿੱਚ ਮੈਂ ਬਾਹਰ ਚਲਾ ਗਿਆ ਸੀਗਾ ਉਦੋਂ ਵਰਕ ਪਰਮਿਟ ਤੇ, ਲੇਕਿਨ ਦੋ ਸਾਲ ਦਾ ਵਰਕ ਪਰਮਿਟ ਸੀ, ਮੈਂ ਤਿੰਨ ਮਹੀਨੇ ਲਾ ਕੇ ਵਾਪਸ ਆ ਗਿਆ, ਤਿੰਨ ਚਾਰ ਮਹੀਨੇ ਲਾ ਕੇ ਵਾਪਸ ਆ ਗਿਆ ਸੀ ਕਿਉਂਕਿ ਮੈਨੂੰ ਉਹ ਲਾਈਫ ਨਹੀਂ ਪਸੰਦ ਸੀ। ਫਿਰ ਮੈਂ ਇਹੀ ਸੋਚ ਰਿਹਾ ਸੀ ਕਾਫੀ ਦੇਰ ਦਾ ਵੀ ਮੈਂ ਫਿਰ ਦੁਬਾਰਾ ਮੁੜ ਕੇ ਉੱਥੇ ਹੀ ਆ ਗਿਆ ਵਾਂ, ਵੀ ਘਰ ਤੋਂ ਦੁਕਾਨ, ਦੁਕਾਨ ਤੋਂ ਘਰ, ਵੀ ਮੈਂ ਇਹਦੇ ਵਿੱਚ ਕੀ ਕਰ ਸਕਦਾ ਵਾਂ। ਮੈਨੂੰ ਓਪਰਚੁਨਿਟੀ ਨਹੀਂ ਸੀ ਮਿਲ ਰਹੀ ਕੋਈ ਵੀ, ਮੈਂ ਜ਼ਿੰਦਗੀ 'ਚ ਕਰਾਂ ਤਾਂ ਕਰਾਂ ਕੀ। ਜਦੋਂ ਨਿਊਟ੍ਰੀਸ਼ਨ ਦੇ ਵਿੱਚ ਮੈਂ ਆਇਆ, ਸਿਸਟਮ ਵਿੱਚ ਆਇਆ, ਮੈਂ ਹੁਣ ਇੱਕ ਪੂਰਾ ਮਾਈਂਡਸੈਟ ਕੀਤਾ ਹੋਇਆ ਵੀ ਕਿਉਂਕਿ ਇਹਦੇ ਵਿੱਚ ਇਹ ਸਿਸਟਮ ਇਹਦੇ ਵਰਗਾ ਕੋਈ ਸਿਸਟਮ ਹੋਰ ਹੈ ਨਹੀਂ, ਕਿਉਂਕਿ ਇਹਦੇ ਵਿੱਚ ਆਪਾਂ ਲੋਕਾਂ ਨੂੰ ਜ਼ਿੰਦਗੀਆਂ ਵੀ ਦੇ ਰਹੇ ਹਾਂ, ਲੋਕਾਂ ਦੀ ਹੈਲਥ ਵੀ ਸਹੀ ਕਰ ਰਹੇ ਹਾਂ, ਲੋਕਾਂ ਨੂੰ ਫਿਟਨੈਸ ਦੇ ਰਹੇ ਹਾਂ ਤੇ ਦੂਸਰਾ ਦੁਆਵਾਂ ਦਾ ਪੈਸਾ ਆ ਰਿਹਾ, ਕਿਉਂਕਿ ਜਿਹੜਾ ਫਿੱਟ ਹੋ ਰਿਹਾ, ਡਾਕਟਰਾਂ ਕੋਲੇ ਲੱਖਾਂ ਰੁਪਈਆ ਲੋਕ ਦਿੰਦੇ ਆ ਲੇਕਿਨ ਉੱਥੇ ਦੁਆਵਾਂ ਨਹੀਂ ਮਿਲਦੀਆਂ। ਇੱਥੇ ਆਪਾਂ ਨਿਊਟ੍ਰੀਸ਼ਨ ਤੇ ਜੇ ਕਿਸੇ ਦੀ ਇਨਵੈਸਟਮੈਂਟ ਕਰਾਉਂਦੇ ਵੀ ਆ, ਨਿਊਟ੍ਰੀਸ਼ਨ ਤੇ ਪੈਸਾ ਲੱਗਦਾ ਵੀ ਆ, ਬੋਡੀ ਜਾਂ ਨਿਊਟ੍ਰੀਸ਼ਨ ਜਾਂਦਾ, ਉਹ ਨਿਊਟ੍ਰੀਸ਼ਨ ਫਿਰ ਆਪਣਾ ਅਸਰ ਦਿਖਾਉਂਦਾ ਵਾ ਸਰ। ਇੱਥੇ ਪੈਸਾ ਲਾਇਆ ਵਸੂਲਿਆ ਜਾਂਦਾ ਵਾ। ਔਰ ਜਿਹੜਾ ਪੈਸਾ ਮੈਂ ਤਾਂ ਆਪਣੇ ਜੋ ਵੀ ਮੇਰੇ ਕਲਾਇੰਟਸ ਹੁੰਦੇ, ਮੈਂ ਉਹਨਾਂ ਨੂੰ ਕਹਿੰਦਾ ਨਾ ਵੀ ਡਾਕਟਰ ਕੋਲ ਪੈਸਾ ਲਾਇਆ ਵਾਪਸ ਨਹੀਂ ਆਉਂਦਾ, ਇੱਥੇ ਪੈਸਾ ਲਾਇਆ ਤੁਹਾਡਾ, ਤੁਸੀਂ ਇਨਵੈਸਟ ਕਰ ਰਹੇ ਹੋ, ਤੁਸੀਂ ਖਰਚਾ ਨਹੀਂ ਕਰ ਰਹੇ, ਕਿਉਂਕਿ ਇਹਦੇ ਵਿੱਚੋਂ ਤੁਸੀਂ ਹਰਬਲ ਲਾਈਫ ਦੇ ਵਿੱਚ ਓਪਰਚੁਨਿਟੀ ਆ ਬਿਜ਼ਨਸ ਦੀ, ਤੁਸੀਂ ਇਹਦੇ ਵਿੱਚ ਪੈਸਾ ਵਾਪਸ ਲੈ ਵੀ ਸਕਦੇ ਹੋ। ਸਰ ਹੁਣ ਇਸੇ ਓਪਰਚੁਨਿਟੀ ਕੈਸ਼ ਕਰ ਰਹੇ ਹਾਂ, ਮਤਲਬ ਹੁਣ ਲੋਕਾਂ ਦੀ ਕਾਫੀ ਹੈਲਪ ਕਰਦੇ ਹੋਏ ਨਿਊਟ੍ਰੀਸ਼ਨ ਸੈਂਟਰ ਖੋਲ੍ਹਿਆ ਵਾ ਤੇ ਨਿਊਟ੍ਰੀਸ਼ਨ ਸੈਂਟਰ ਦੇ ਵਿੱਚੋਂ ਵੀ ਆਪਾਂ ਕਾਫੀ ਲੋਕਾਂ ਦੀ ਹੈਲਪ ਕਰਕੇ ਦੁਆਵਾਂ ਵੀ ਲੈਣੀਆਂ ਨੇ, ਅਰਨਿੰਗ ਵੀ ਲੈਣੀ ਹੈ ਸਰ, ਔਰ ਤੁਹਾਡੇ ਨਾਲ ਅਮਰੀਕਾ ਤੱਕ ਜਾਵਾਂਗੇ, ਸਿੰਗਾਪੁਰ ਤੋਂ ਜਾ ਕੇ ਮੁੜਿਆ ਏ, ਹੁਣ ਤਾਂ ਦੁਨੀਆ ਘੁੰਮਾਂਗੇ ਸਰ। ਤੁਹਾਨੂੰ ਤੁਹਾਡਾ thank you sir ਇਸ ਲਾਈਫ ਦੇਣ ਨੂੰ, ਔਰ ਆਪਣੇ ਸਪਾਂਸਰ ਦਾ ਜਿੰਨਾ thank you ਕਰ ਸਕਾਂ ਓਨਾ ਘੱਟ ਹੈ ਸਰ। Thank you unmute ਕਰਨ ਵਾਸਤੇ।
ਸਰ ਮੈਂ ਇੱਥੇ ਇੱਕ ਹੋਰ ਗੱਲ ਪਲੀਜ਼ ਕਹਿਣਾ ਚਾਹੂੰਗੀ, ਦੋ ਮਿੰਟ ਲਾਉਂਗੀ।
ਮੈਂ ਜਦੋਂ ਸਕੂਲ ਦੇ ਵਿੱਚ ਪੜ੍ਹਦੀ ਸੀ, ਅੱਠਵੀਂ ਕਲਾਸ ਵਿੱਚ, ਸਾਡਾ ਨਾ ਸਕੂਲ ਦੇ ਵਿੱਚ ਗਿੱਧੇ ਦਾ ਕੰਪੀਟੀਸ਼ਨ ਸੀਗਾ। ਸਰ, ਮੈਨੂੰ ਉਹਦੇ ਵਿੱਚ ਸਿਲੈਕਟ ਕੀਤਾ ਗਿਆ, ਸਾਰੀ ਤਿਆਰੀ ਅਸੀਂ ਕਰ ਲਈ। ਪਤਾ ਨਹੀਂ ਇੱਕ ਹੋਰ ਕੋਈ ਟੀਚਰ ਕਿਹੜੇ ਆਏ ਨੇ, ਉਹਨਾਂ ਨੇ ਮੈਨੂੰ ਦੇਖਿਆ, ਦੇਖਦੇ ਕਹਿੰਦੇ ਤੇਰੀਆਂ ਅੱਖਾਂ ਸੋਹਣੀਆਂ ਨਹੀਂ, ਉਹਨਾਂ ਨੇ ਮੈਨੂੰ ਗਿੱਧੇ ਚੋਂ ਬਾਹਰ ਕੱਢ ਦਿੱਤਾ। ਸਰ, ਉਹ ਚੀਜ਼ ਮਤਲਬ ਕਿ ਮੈਨੂੰ ਬੜੀ ਹਰਟ ਹੋਈ ਤੇ ਅੱਜ ਮੈਂ ਪ੍ਰਾਊਡ ਫੀਲ ਕਰਦੀ ਹਾਂ ਕਿ ਉਹ ਛੋਟੀ ਜਿਹੀ ਸਟੇਜ ਤੋਂ ਉਹਨਾਂ ਨੇ ਮੈਨੂੰ ਮਨਾ ਕੀਤਾ ਹੋਇਆ, ਅੱਜ ਮੈਂ ਦੁਨੀਆ ਦੀ ਸਭ ਤੋਂ ਵੱਡੀ ਸਟੇਜ ਤੇ ਵੀ ਪਰਫਾਰਮ ਕਰ ਸਕਦੀ ਹਾਂ। ਉੱਥੇ ਅਸੀਂ ਕਰ ਮਤਲਬ ਜਾ ਕੇ ਅਸੀਂ ਆਪਣੇ ਆਪ ਨੂੰ ਬਹੁਤ ਵਧੀਆ ਸਾਬਤ ਕਰ ਸਕਦੇ ਹਾਂ। ਕਈ ਵਾਰੀ ਕਿਸੇ ਦੀ ਪਿੰਚ ਕੀਤੀ ਹੋਈ ਗੱਲ ਵੀ ਤੁਹਾਨੂੰ ਬਹੁਤ ਅੱਗੇ ਤੱਕ ਸਰ ਲੈ ਕੇ ਜਾਂਦੀ ਹੈ। ਤੇ thank you sir. ਜਿੱਤ ਕੇ ਦਿਖਾਓ ਉਹਨਾਂ ਨੂੰ ਜੋ ਤੁਹਾਡੀ ਹਾਰ ਦਾ ਇੰਤਜ਼ਾਰ ਕਰਦੇ ਨੇ। ਰੋਜ਼ ਥੋੜੀ ਥੋੜੀ ਕੀਤੀ ਹੋਈ ਮਿਹਨਤ ਇੱਕ ਨਾ ਇੱਕ ਦਿਨ ਵੱਡੀ ਸਫਲਤਾ ਬਣ ਕੇ ਸਾਹਮਣੇ ਜ਼ਰੂਰ ਆਊਗੀ। ਹਮੇਸ਼ਾ ਪੋਜ਼ਿਟਿਵ ਰਹੋ, ਹੱਸਦੇ ਰਹੋ, ਮੁਸਕਰਾਉਂਦੇ ਰਹੋ। ਅਗਰ ਤੁਹਾਡੀ ਸਮਾਈਲ ਦੇ ਨਾਲ ਕਿਸੇ ਹੋਰ ਦਾ ਦੁੱਖ ਥੋੜਾ ਹੁੰਦਾ ਹੈ ਤਾਂ ਸਰ ਜ਼ਰੂਰ ਹੱਸਣਾ ਚਾਹੀਦਾ ਹੈ, ਹਮੇਸ਼ਾ ਖੁਸ਼ ਰਹੋ। ਸਰ, ਮੈਂ ਤਾਂ ਹਮੇਸ਼ਾ ਹੀ ਹੱਸਦੀ ਰਹਿੰਦੀ ਹਾਂ, ਅੱਜ ਪਤਾ ਨਹੀਂ ਕਿਵੇਂ ਹੰਝੂ ਨਿਕਲ ਗਏ, ਪਰ ਇਹ ਦਿਲ ਤੋਂ ਨਿਕਲੇ ਆ। ਹਮੇਸ਼ਾ ਮੁਸਕਰਾਉਂਦੇ ਰਹੋ। Thank you sir, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you sir, note ਕਰਨਾ।
बढ़िया सी क्लैपिंग कर।